ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਤੇ ਤੁਹਾਡਾ ਸਵਾਗਤ ਹੈ। ਕਹਿੰਦੇ ਪੈਸੇ ਨੂੰ ਪੈਸਾ ਖਿੱਚਦਾ ਆ। ਜਿਹਦੇ ਕੋਲ ਪਹਿਲਾਂ ਪੈਸਾ ਚੋਖਾ ਹੁੰਦਾ ਤੇ ਉਹਦੀ ਕਮਾਈ ਵੀ ਫਿਰ ਉਸੇ ਹਿਸਾਬ ਨਾਲ ਹੁੰਦੀ ਹੈ, ਤੇ ਜਿਹਦੇ ਕੋਲ ਪਹਿਲਾਂ ਹੀ ਤੰਗੀਆਂ ਤੁਰਸ਼ੀਆਂ ਹੁੰਦੀਆਂ, ਉਹਨੂੰ ਤੰਗੀਆਂ ਤੁਰਸ਼ੀਆਂ ਦੂਰ ਕਰਨ ਲਈ ਤਰੱਦਦ ਕਰਨੇ ਪੈਂਦੇ ਆ। ਕੈਨੇਡਾ ਦੇ ਵਿੱਚ ਕੁਝ ਇਹੋ ਜਿਹੀਆਂ ਖਬਰਾਂ ਨਿਕਲ ਕੇ ਆਈਆਂ ਨੇ ਕਿ ਘੰਟਿਆਂ ਦੇ ਵਿੱਚ ਹੀ ਇਹੋ ਜਿਹੀ ਕਮਾਈ ਹੋਈ ਹੈ ਕੁਝ ਲੋਕਾਂ ਨੂੰ ਕਿ ਦੇਖਣ ਵਾਲੇ ਹੈਰਾਨ ਨੇ ਕਿ ਇੰਜ ਹੋ ਕਿਵੇਂ ਸਕਦਾ ਹੈ। ਤੇ ਫਿਰ ਕਿੰਜ ਪੈਸੇ ਨੇ ਪੈਸੇ ਨੂੰ ਖਿੱਚਿਆ, ਆਪਾਂ ਉਹਦਾ ਜ਼ਿਕਰ ਕਰਾਂਗੇ। ਜ਼ਿਕਰ ਇਸ ਗੱਲ ਦਾ ਵੀ ਕਰਾਂਗੇ ਕਿ ਉਧਰ ਮੁਲਕ ਭਾਰਤ ਦੇ ਵਿੱਚ ਪਰਚਿਆਂ ਦੀ politics ਸਿਖਰ ਤੇ ਆ। ਕਿਤੇ ਪੱਤਰਕਾਰਾਂ ਤੇ ਪਰਚੇ ਹੋ ਰਹੇ ਆ, ਕਿਤੇ ਸਾਬਕਾ ਮੁੱਖ ਮੰਤਰੀਆਂ ਤੇ ਪਰਚੇ ਹੋ ਰਹੇ ਆ, ਕਿਤੇ ਪੁਲਿਸ ਸਰਕਾਰ ਦਾ ਸੱਚ ਨੰਗਾ ਨਾ ਹੋ ਜਾਵੇ ਤੇ ਉਹ ਖਬਰਾਂ ਬਾਹਰ ਕੱਢਣ ਵਾਲਿਆਂ ਦੇ ਘਰੇ ਜਾ ਕੇ ਡੇਰੇ ਲਾ ਕੇ ਬੈਠੀਆਂ ਨੇ ਕਿ ਭਾਈ ਆਹ ਖਬਰ ਮਟੇ ਦੇ ਤੇ ਉਹ ਖਬਰ ਮਟੇ ਦੇ। ਇਹ ਪਰਚਿਆਂ ਦੀ politics ਕਿਹੜੇ ਪਾਸੇ ਨੂੰ ਮੁਲਕ ਨੂੰ ਲੈ ਕੇ ਜਾ ਰਹੀ ਹੈ, ਜ਼ਿਕਰ ਕਰਾਂਗੇ। ਔਰ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਪ੍ਰਵੇਸ਼ ਸ਼ਰਮਾ ਜੀ। ਪ੍ਰਵੇਸ਼ ਜੀ, ਜੀ ਆਇਆਂ ਨੂੰ।
ਮਿਹਰਬਾਨੀ ਜਸਵੀਰ ਜੀ।
ਪ੍ਰਵੇਸ਼ ਜੀ, ਨਵੇਂ ਸਾਲ ਦੇ ਵਿੱਚ ਕਿਸੇ ਨੂੰ ਕੁਝ ਮਿਲਿਆ ਜਾਂ ਨਹੀਂ ਮਿਲਿਆ, ਪਰ ਖਬਰ ਇਹ ਕਹਿੰਦੀ ਆ ਕਿ ਕੈਨੇਡਾ ਦੇ ਵਿੱਚ ਕੁਝ ਲੋਕ ਇਹੋ ਜਿਹੇ ਆ ਜਿਨ੍ਹਾਂ ਨੇ ਕੁਝ ਘੰਟਿਆਂ ਦੇ ਵਿੱਚ ਜਾਂ ਇੱਕ ਘੰਟੇ ਦੇ ਵਿੱਚ ਹੀ ਕਹਿ ਲਓ ਕਿ ਉਹ ਕਮਾਈ ਕਰ ਲਈ ਜਿਹਦੇ ਬਾਰੇ ਬੰਦਾ ਕਹਿ ਸਕਦਾ ਕਿ ਜਦੋਂ ਪਰਮਾਤਮਾ ਦਿੰਦਾ ਆ ਤੇ ਛੱਪੜ ਫਾੜ ਕੇ ਦਿੰਦਾ ਆ।
ਇਹਨਾਂ ਲੋਕਾਂ ਲਈ ਨਾ ਰੱਬ ਦਾ ਛੱਪੜ ਹਮੇਸ਼ਾ ਹੀ ਖੁੱਲ੍ਹਾ ਹੈ। ਜੇ ਆਪਾਂ ਗੱਲ ਕਰੀਏ ਵੀ ਜਿਹੜੇ CEOs ਬਾਰੇ ਇੱਕ ਰਿਪੋਰਟ ਨਵੀਂ ਰਿਲੀਜ਼ ਕੀਤੀ ਹੈ ਤੇ ਰਿਪੋਰਟ ਜਿਹੜੀ ਆਈ ਹੈ ਜੀ, ਇਹ ਕੈਨੇਡੀਅਨ ਮਤਲਬ ਕਿ ਸੈਂਟਰ ਫਾਰ ਪਾਲਿਸੀ ਅਲਟਰਨੇਟਿਵਸ ਹੈ, ਜਿਹਨੂੰ ਅਸੀਂ CCPA ਵੀ ਕਹਿ ਦਿੰਦੇ ਹਾਂ ਇਹ ਰਿਪੋਰਟ ਨਾ ਬੜੀ ਹੈਰਾਨੀ ਕਰਨ ਵਾਲੀ ਹੈ ਵੀ ਹਾਲਾਂਕਿ ਇਹਨਾਂ ਨੇ ਸੈਲਰੀਜ਼ ਦੀ ਜਿਹੜੀ ਰਿਸਰਚ ਕਰੀ ਹੈ, ਉਹਦਾ ਐਨਾਲਿਸਿਸ ਕਰਿਆ, ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹਦੇ ਜਿਹੜੇ ਰਿਸਰਚਰ ਸੀਗੇ, ਇਕਨੋਮਿਸਟ ਸੀ, ਉਹ ਲੱਗੇ ਹੋਏ ਸੀਗੇ।
ਜੀ, ਜੀ।
ਇਹਦੇ 'ਚ ਜਸਵੀਰ ਜੀ, ਇਹਨਾਂ ਨੇ ਜਿਹੜੇ ਟੌਪ ਦੇ 100 CEOs ਨੇ ਨਾ ਕੈਨੇਡੀਅਨ ਕੰਪਨੀਜ਼ ਦੇ, ਉਹਨਾਂ ਦੀ ਸੈਲਰੀਜ਼ ਦਾ ਰਿਸਰਚ ਕੀਤੀ ਹੈ ਤੇ ਉਹਦੇ 'ਚ ਐਨਾਲਿਸਿਸ ਕੱਢਿਆ ਇਹਨਾਂ ਨੇ ਵੀ 2 ਜਨਵਰੀ ਜਿਹੜੀ ਲੰਘੀ ਹੈ 2026 ਦੀ, ਵੀ ਉਸ ਦਿਨ ਇਹ ਕੁਛ ਕੁ ਘੰਟਿਆਂ 'ਚ ਹੀ ਜਿਹੜੇ CEOs ਨੇ ਉਹਨਾਂ ਨੂੰ ਇੰਨੀ ਕਮਾਈ ਹੋ ਗਈ ਵੀ ਜਿਹੜਾ ਕੈਨੇਡੀਅਨ ਐਵਰੇਜ ਵਰਕਰ ਹੈ ਉਹ ਪੂਰੇ ਸਾਲ 'ਚ ਕਮਾਈ ਕਰੂਗਾ।
ਜੀ।
ਯਾਨੀ ਕਿ ਜੇ ਆਪਾਂ ਦੇਖੀਏ ਵੀ ਜਿਹੜਾ ਕੈਨੇਡੀਅਨ ਐਵਰੇਜ ਵਰਕਰ ਹੈ ਉਹ $65,548 ਕਮਾਉਂਦਾ ਸਾਲ ਦੇ ਵਿੱਚ ਤੇ CEOs ਨੂੰ ਵਰਕਿੰਗ ਦੇ ਪਹਿਲੇ ਦਿਨ ਹੀ ਕੁਝ ਘੰਟਿਆਂ 'ਚ ਯਾਨੀ ਕਿ ਇਸ ਤੋਂ ਵੀ ਵੱਧ ਕਮਾਈ ਹੋ ਗਈ ਜਾਂ ਇਸ ਦੇ ਬਰਾਬਰ ਕਮਾਈ ਹੋ ਗਈ ਕੁਛ ਨੂੰ।
ਜੀ।
ਬੜੀ ਹੈਰਾਨੀ ਵਾਲੀ ਗੱਲ ਹੈ ਇਹ। ਇਹ ਨਾ ਵਿਕਸਿਤ ਦੇਸ਼ਾਂ ਦੇ ਵਿੱਚ ਜਿਵੇਂ ਮੰਨਿਆ ਜਾਂਦਾ ਵੀ ਇਕੁਐਲਿਟੀ, ਜਿਹੜੀ ਇਕਨੋਮਿਕ ਇਕੁਐਲਿਟੀ ਹੈ, ਵੀ ਉਹਦੇ ਤੇ ਬੜਾ ਜ਼ੋਰ ਦਿੱਤਾ ਜਾਂਦਾ ਹੈ ਵੀ ਇੱਥੇ ਜਿਹੜੇ ਹਾਰਡ ਵਰਕਰਸ ਨੇ, ਆਪਾਂ ਦੇਖਿਆ ਵੀ ਆਪਾਂ ਟ੍ਰੇਡਸ ਜਿਹੜੇ ਬੰਦੇ ਟ੍ਰੇਡਰ ਦੀਆਂ ਜੋਬ, ਟ੍ਰੇਡਸਮੈਨ ਦੀਆਂ ਜੌਬਸ ਕਰਦੇ ਨੇ, ਜਨਰਲੀ ਇਹ ਇੱਕ ਪਰਸੈਪਸ਼ਨ ਜਿਹੀ ਫੈਲਾਈ ਜਾਂਦੀ ਹੈ ਵੀ ਇਹਨਾਂ ਮੁਲਕਾਂ ਦੇ ਵਿੱਚ ਨਾ ਜਿਹੜੇ ਵਾਈਟ ਕਾਲਰ ਜੌਬਸ ਨੇ ਵੀ ਉਹਦੀ ਤਨਖਾਹ ਬਾਹਲੀ ਨਹੀਂ ਹੁੰਦੀ ਜੀ।
ਜੀ।
ਵੀ ਉਰੇ ਜਿਹੜੇ ਬੰਦੇ ਹੱਥੀਂ ਕਿਰਤ ਕਰਦੇ ਨੇ, ਜਿਵੇਂ ਆਪਾਂ ਕੁਛ ਕੁ ਦਿਨ ਪਹਿਲਾਂ ਵੀ ਇੱਕ ਅਧਿਐਨ ਕੀਤਾ ਸੀ ਕਿਸੇ ਸਟੱਡੀ ਦਾ, ਉਹਦੇ 'ਚ ਇਹ ਜ਼ੋਰ ਦਿੱਤਾ ਗਿਆ ਸੀ ਵੀ ਜਿਹੜੇ ਟ੍ਰੇਡਸਮੈਨ ਨੇ ਵੀ ਉਹਨਾਂ ਨੂੰ ਤਾਂ ਜੀ ਘੰਟੇ ਦੀ $500-400 ਬਣ ਜਾਂਦਾ।
ਹੂੰ
ਸੋ ਜਦੋਂ ਆਪਾਂ ਉਹ $500-400 ਦੇਖਦੇ ਹਾਂ ਜੀ, ਉਹ 65,000 ਦੇ ਹਿਸਾਬ ਨਾਲ, ਉਦੋਂ ਲੋਕਾਂ ਨੂੰ ਇਹ ਲੱਗਦਾ ਵੀ ਯਾਰ $500-400 ਹੀ ਬਹੁਤ ਜ਼ਿਆਦਾ ਹੈ ਘੰਟੇ ਦਾ ਵੀ।
ਬਿਲਕੁਲ, ਆਮ ਬੰਦੇ ਲਈ ਵੱਡੀ ਗੱਲ ਹੈ। ਹੂੰ
ਯਾਰ ਜੇ ਇੱਕ ਪਲੰਬਰ, ਇੱਕ ਇਲੈਕਟ੍ਰੀਸ਼ੀਅਨ, ਇੱਕ ਮਕੈਨਿਕ ਜੇ ਘੰਟੇ ਦੇ ਵਿੱਚ ਮਤਲਬ ਕਿ ਗੱਡੀ ਗੁੱਡੀ ਸਵਾਰ ਕੇ ਕੋਈ $200-250 ਬਣਾ ਲੈਂਦਾ ਹੈ, ਉਹ ਵੀ ਮਿਹਨਤ ਕਰਕੇ, ਦਿਹਾੜੀ ਕਰਕੇ, ਵੀ ਆਪਾਂ ਕਹੀਏ ਵੀ ਗੱਡੀ ਦੇ ਥੱਲੇ ਵੜ ਕੇ ਕੱਪੜੇ ਕਾਲੇ ਕਰਕੇ, ਹੈ ਨਾ, ਕਿਸੇ ਦੀਆਂ ਸੀਟਾਂ ਸੂਟਾਂ ਖੋਲ੍ਹ ਕੇ ਅਤੇ ਉਹ ਸਾਫ਼ ਸਫਾਈ ਕਰਕੇ, ਅਤੇ ਲੋਕਾਂ ਨੂੰ ਐਂ ਲੱਗਦਾ ਯਾਰ ਇਹਨਾਂ ਨੂੰ ਬੜੀ ਕਮਾਈ ਹੈ।
ਹੂੰ ਹੂੰ
ਪਰ ਦੂਸਰੇ ਪਾਸੇ ਉਹਨਾਂ ਚਿੱਟੇ ਕੱਪੜਿਆਂ ਵਾਲੇ ਬਾਬੂ ਸਾਡੇ ਟਾਈਆਂ ਲਾ ਕੇ, ਕੋਟ ਪਾ ਕੇ, ਮਤਲਬ ਕੁਰਸੀ 'ਤੇ ਬੈਠਿਆਂ ਦੀ ਮੀਟਰ ਘੁੰਮੀ ਜਾਂਦੇ ਨੇ ਜੀ।
ਹੂੰ
ਹਾਲਾਂਕਿ ਚਲੋ ਆਪਾਂ ਇਹ ਨਹੀਂ ਕਹਿੰਦੇ, ਇਹਨਾਂ ਨੇ ਵੀ ਮਿਹਨਤ ਕਰੀ ਹੋਣੀ ਹੈ, ਇਹ ਵੀ ਪੜ੍ਹੇ ਲਿਖੇ ਬੰਦੇ ਨੇ, ਇਹ ਵੀ ਮਿਹਨਤ ਕਰਕੇ CEO ਦੀ ਪੋਜੀਸ਼ਨ 'ਤੇ ਪਹੁੰਚਣਾ ਕੋਈ ਆਸਾਨ ਨਹੀਂ ਹੈਗਾ।
ਜੀ।
ਇਹਨਾਂ ਨੇ ਵੀ ਮਿਹਨਤ ਕਰੀ ਹੋਣੀ ਹੈ, ਵੀ ਇਹ ਵੀ ਪੜ੍ਹੇ ਲਿਖੇ ਹੋਣਗੇ ਆਪਣੇ ਤਰੀਕੇ ਨਾਲ।
ਹੂੰ
ਪਰ ਉਹ ਜਿਹੜਾ ਕੰਪੈਰੀਜ਼ਨ ਹੈ ਨਾ, ਜਿਹੜਾ ਇੱਕ ਉਹ ਪਾੜਾ ਹੈ, ਇਕਨੋਮਿਕ ਇਨਇਕੁਐਲਿਟੀ ਹੈ ਜਿਹੜੀ, ਉਹ ਨਾ ਕਾਫੀ ਜ਼ਿਆਦਾ ਲੱਗਦੀ ਹੈ।
ਹੂੰ
ਅਤੇ ਉਹਦੇ 'ਚ ਨਾ ਬੜੇ ਇੰਟਰਸਟਿੰਗ ਫੈਕਟਸ ਨੇ।
ਜੀ।
ਉਹ ਕਹਿੰਦੇ ਵੀ ਮਤਲਬ ਕਿ ਜਿਹੜੀ ਇਹ ਹੁਣ ਲੇਟੈਸਟ ਹੈ ਵੀ ਇੱਥੇ ਜਿਹੜੀ CEO ਦੀ ਸੈਲਰੀ ਐਵਰੇਜ ਹੈ ਉਹ 16.2 ਮਿਲੀਅਨ ਹੈ ਜੀ Canada ਦੀ, ਜਿਹੜੀ 248 ਗੁਣਾ ਜ਼ਿਆਦਾ ਹੈ ਐਵਰੇਜ ਕੈਨੇਡੀਅਨ ਵਰਕਰ ਤੋਂ।
ਹੂੰ ਜੀ। ਹੂੰ
ਤੇ ਇਹ ਨਾ ਵੱਧਦੀ ਹੋ ਜਾ ਰਹੀ ਹੈ।
ਜੀ।
ਤੇ 2022 ਦੇ ਵਿੱਚ ਜਿਹੜੀ ਐਵਰੇਜ ਸੈਲਰੀ ਸੀ CEO ਦੀ, ਉਹ 14.9 ਮਿਲੀਅਨ ਸੀਗੀ, ਤੇ ਉਦੋਂ ਇਹ 246 ਗੁਣਾ ਸੀ ਜੀ।
ਹੂੰ
ਤੇ ਉਸ ਤੋਂ ਪਹਿਲਾਂ 200 ਜਿਹੜੀ ਆਪਣਾ 2020 ਦੇ ਵਿੱਚ ਆਪਾਂ ਗੱਲ ਕਰੀਏ ਤੇ ਉਦੋਂ ਮਤਲਬ ਕਿ ਜਿਹੜੇ CEO ਦੀ ਐਵਰੇਜ ਸੈਲਰੀ ਸੀਗੀ, ਉਹਦੇ ਨਾਲੋਂ ਹੁਣ ਤੱਕ ਜਿਹੜਾ ਵਾਧਾ ਨੋਟ ਕੀਤਾ ਗਿਆ ਹੈ CEO ਦੀ ਸੈਲਰੀ ਦੇ ਵਿੱਚ, ਉਹ 49% ਹੈ ਜੀ।
ਜੀ। ਹੂੰ ਜੀ।
ਯਾਨੀ ਕਿ ਜੇ ਉਦੋਂ ਕੋਈ CEO ਨੂੰ ਆਪਾਂ ਗੱਲ ਕਰੀਏ ਵੀ 51 ਲੱਖ ਡਾਲਰ ਸਾਲ ਦਾ ਮਿਲਦਾ ਸੀਗਾ, ਹੁਣ ਉਹ ਭਾਈ 1 ਕਰੋੜ ਤੋਂ ਵੀ ਜ਼ਿਆਦਾ ਟੱਪ ਗਿਆ।
ਹੂੰ ਜੀ।
ਸੋ ਇਹ ਬੜੀ ਵੱਡੀ ਗੱਲ ਹੈ ਜੀ, ਮਤਲਬ ਕਿ ਵੀ ਇੰਨੀ ਜ਼ਿਆਦਾ ਲੈਵਲ ਦੇ ਉੱਤੇ 1 ਕਰੋੜ ਤੋਂ ਨਹੀਂ ਕਾਫੀ ਗੁਣਾ ਵੱਧ ਗਿਆ ਯਾਨੀ ਕਿ ਉਹਦਾ।
ਇਹ ਇਨਫੋਰਮੇਸ਼ਨ ਹੈ ਆਪਣੇ ਕੋਲ ਕਿ ਕਿਹੜੀ ਕਿਹੜੀ ਕੰਪਨੀ ਦੇ ਇਹ CEO ਹੈ?
ਉਹਨਾਂ ਨੇ ਨਾ ਕੁਝ ਕੰਪਨੀਆਂ ਦੇ ਨਾਮ ਨਹੀਂ ਕਲੈਰੀਫਾਈ ਕੀਤੇ ਕਿਉਂਕਿ ਉਹ ਥੋੜ੍ਹਾ ਜਿਹਾ ਪ੍ਰਾਈਵੇਸੀ ਕਰਕੇ ਕੰਪਨੀਆਂ
ਹੂੰ ਕਿਉਂਕਿ ਇਹਦੇ ਵਿੱਚ ਇੱਕ ਚੀਜ਼ ਹੋਰ ਹੈ, ਪਿਛਲੇ ਕੁਝ ਸਮੇਂ ਦੇ ਦਰਮਿਆਨ ਜਿੱਦਾਂ ਕੁਝ ਟੈਕ ਕੰਪਨੀਆਂ ਜਿਹੜੀਆਂ ਹੈਗੀਆਂ ਨੇ ਔਰ AI ਨਾਲ ਜੁੜੀਆਂ ਹੋਈਆਂ ਕੰਪਨੀ ਹੈਗੀਆਂ ਨੇ, ਇਹਨਾਂ ਦੇ ਜਿਹੜਾ ਮਾਰਕੀਟ ਦੇ ਵਿੱਚ ਸ਼ੇਅਰ ਵੀ ਵਧਿਆ, ਇਹਨਾਂ ਦੀ ਜਿਹੜੀ ਆ ਉਹ ਸੇਲ ਵੀ ਵਧੀਆ, ਡਿਮਾਂਡ ਵੀ ਵਧੀਆ, ਉਹਦਾ ਕਰਕੇ ਕੁਝ ਚੀਜ਼ਾਂ ਜਿਹੜੀਆਂ ਨੇ ਬਿਹਤਰ ਵੀ ਹੋਈਆਂ ਨੇ ਇਹਨਾਂ ਦੇ ਲਈ।
ਨਹੀਂ, ਇਹ ਜਿਹੜੀ ਰਿਸਰਚ ਕਰੀ ਹੈ ਇਹਨਾਂ ਨੇ ਪਿਛਲੇ ਕੁਝ ਸਾਲਾਂ ਦੀ ਹੈ ਜੀ, ਇਹ ਆਪਾਂ ਕਹੀਏ ਵੀ ਇਮੀਡੀਏਟਲੀ ਨਹੀਂ, ਇਹਨਾਂ ਦਾ ਦੱਸਣਾ ਵੀ ਅਸੀਂ ਕੁਝ ਰਿਸਰਚ ਕਰਦੇ ਆ ਰਹੇ ਹਾਂ, ਇਹ ਰੈਗੂਲਰ ਚੱਲਦੀ ਰਹਿੰਦੀ ਹੈ ਰਿਸਰਚ ਇਹਨਾਂ ਦੀ।
ਜੀ। ਹੂੰ ਜੀ। ਹੂੰ
ਤੇ ਇਹਦੇ ਵਿੱਚ ਨਾ ਜਿਹੜੀ ਹੁਣ ਤੁਸੀਂ ਦੇਖੋ ਵੀ CEO ਦੀ ਜਿਹੜੀ ਸੈਲਰੀ ਹੈ ਉਹ 49% ਵਾਧਾ ਹੋਇਆ ਜੀ 2020 ਤੋਂ ਲੈ ਕੇ ਪਿਛਲੇ 5 ਸਾਲਾਂ ਦੇ ਵਿੱਚ।
ਹੂੰ ਜੀ।
ਤੇ ਜਿਹੜਾ ਇੱਕ ਕੈਨੇਡੀਅਨ ਐਵਰੇਜ ਵਰਕਰ ਹੈ ਉਹਦੇ 'ਚ 15% ਦਾ ਵਾਧਾ ਜੀ।
ਹੂੰ
ਯਾਨੀ ਕਿ ਜਿਹੜਾ ਐਵਰੇਜ ਜਿਹੜਾ ਵਰਕਰ ਹੈ, ਜਿਹੜਾ ਗਰਾਊਂਡ ਤੇ ਕੰਮ ਕਰਦਾ ਹਾਰਡ ਵਰਕ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ CEO ਦੀ ਸੈਲਰੀ ਇੰਨੀ ਨਹੀਂ ਵਧਣੀ ਚਾਹੀਦੀ, ਉਹ ਕੰਪਨੀਆਂ ਦਾ ਆਪਣਾ ਸਿਸਟਮ ਹੋਣਾ ਜੀ, ਪਰ ਨਾਲ ਹੁੰਦੇ ਮੈਨੂੰ ਲੱਗਦਾ ਵੀ ਜਿਹੜਾ ਐਵਰੇਜ ਵਰਕਰ ਹੈ ਉਹਦਾ ਵੀ ਜਿਹੜਾ ਕੰਟਰੀਬਿਊਸ਼ਨ ਹੈ ਉਹ ਕੋਈ ਘੱਟ ਨਹੀਂ ਹੈਗਾ।
ਜੀ। ਹੂੰ।
ਜੇ ਕੋਈ ਕੰਪਨੀ ਤਰੱਕੀ ਵੱਲ ਜਾਂਦੀ ਹੈ, ਕੋਈ ਕੰਪਨੀ ਦਾ ਪ੍ਰੋਫਿਟ ਵੱਧਦਾ ਹੈ, ਤਾਂ ਉਹਦੇ 'ਚ ਨਾ ਉਹਦੇ ਜਿਹੜੇ ਵਰਕਰਸ ਨੇ ਉਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਜੀ।
ਬਿਲਕੁਲ।
ਨੋ ਡਾਊਟ ਵੀ CEO ਜਿਹੜਾ ਹੈਗਾ ਉਹ ਲੀਡ ਕਰਦਾ ਟੀਮ ਨੂੰ, ਪਰ ਹੁਣ ਇਕੱਲਾ ਕੈਪਟਨ ਤਾਂ ਮੈਚ ਵੀ ਨਹੀਂ ਜਿਤਾ ਸਕਦਾ ਜੀ।
ਹੂੰ। ਜੀ।
ਜੇ ਟੀਮ ਤੁਹਾਡੀ ਮਾੜੀ ਹੈ ਫਿਰ ਤੁਸੀਂ ਮੈਚ ਕਿਵੇਂ ਜਿੱਤੋਗੇ?
ਬਿਲਕੁਲ।
ਇਹਦੀਆਂ ਨਾ ਕੁਝ ਫਾਈਂਡਿੰਗਸ ਹੋਰ ਨੇ।
ਹੂੰ।
ਇਹ ਕਹਿੰਦੇ ਵੀ 1980 ਦੇ ਵਿੱਚ ਜਿਹੜੇ CEO ਸੀਗੇ ਜੀ, ਉਹ ਮਤਲਬ ਕਿ ਜਿਹੜੀ ਤਨਖਾਹ ਲੈਂਦੇ ਸੀ ਜਸਵੀਰ ਜੀ ਐਵਰੇਜ ਵਰਕਰ ਤੋਂ, ਉਹ 40 ਤੋਂ 50 ਗੁਣਾ ਜ਼ਿਆਦਾ ਤਨਖਾਹ ਲੈਂਦੇ ਸੀਗੇ ਜਿਹੜੇ ਐਵਰੇਜ ਕੈਨੇਡੀਅਨ ਵਰਕਰ ਸੀ।
ਹੂੰ। ਜੀ।
1990 ਦੇ ਵਿੱਚ ਇਹ ਮਤਲਬ ਕਿ ਜਿਹੜੀ ਗੱਲ ਹੋਈ ਇਹ 100 ਗੁਣਾ ਤੇ ਪਹੁੰਚ ਗਈ।
ਹੂੰ।
ਤੇ ਇਹ ਦੇਖੋ ਵੀ ਵੱਧਦੀ ਜਾ ਰਹੀ ਹੈ ਜੀ। ਇਹ ਪਾੜਾ ਜਿਹੜਾ ਹੈਗਾ ਵੀ ਇਸ ਨੂੰ ਘੱਟ ਕਰਨ ਦੀ ਬਜਾਏ ਇਹ ਜਿਹੜਾ ਗੈਪ ਹੈ ਇਹ ਵੱਧਦੀ ਜਾ ਰਿਹਾ ਹੈ।
ਹੂੰ।
ਕੁਝ ਫਾਈਂਡਿੰਗਸ ਇਹਨਾਂ ਦੀਆਂ ਹੋਰ ਨੇ ਜੀ। ਇਹ ਕਹਿੰਦੇ ਵੀ ਇੱਕ ਇੰਟਰਸਟਿੰਗ ਗੱਲ ਇਹਦੇ 'ਚ ਹੋਰ ਹੈ, ਇਹ ਕਹਿੰਦੇ ਜਿਹੜੀ ਬੇਸਿਕ ਸੈਲਰੀ ਹੈ ਨਾ CEO ਦੀ, ਉਹ ਚੇਂਜ ਨਹੀਂ ਹੋਈ ਪਿਛਲੇ 10 ਸਾਲਾਂ ਦੇ ਵਿੱਚ, ਵੀ ਉਹਦਾ ਜਿਹੜਾ ਸਟਰਕਚਰ ਹੈ ਉਹ ਕੋਈ ਜ਼ਿਆਦਾ ਚੇਂਜ ਨਹੀਂ ਕੀਤਾ ਗਿਆ, ਪਰ ਇਹਨਾਂ ਦੀ ਜਿਹੜੀ ਤਨਖਾਹ ਹੈ ਉਹ ਵੱਧਦੀ ਜਾ ਰਹੀ ਹੈ, ਮਤਲਬ ਕਿ ਸਟਰਕਚਰ ਦੇ ਵਿੱਚ ਚੇਂਜ ਨਹੀਂ ਹੋਏ।
ਹੂੰ। ਹੂੰ।
ਤੇ ਦੂਸਰਾ ਇਹ ਕਹਿੰਦੇ ਵੀ ਜਿਹੜੀ 2024 ਦੇ ਵਿੱਚ ਜਿਹੜੀ CEO ਦੀ ਸੈਲਰੀ ਸੀਗੀ ਉਹਦਾ 84% ਦਾ ਹਿੱਸਾ ਜਿਹੜਾ ਆਇਆ ਉਹ ਬੋਨਸ ਦੇ ਰੂਪ ਵਿੱਚ ਦਿੱਤਾ ਗਿਆ ਜੀ।
ਹੂੰ।
ਵੀ ਮਤਲਬ ਕਿ ਚੀਜ਼ਾਂ ਨੂੰ ਹੁਣ ਮੈਨੀਪੂਲੇਟ ਕਰਨਾ ਲਾ ਲਓ ਜਾਂ ਕਿਵੇਂ ਵੀ ਲਾ ਲਓ, ਵੀ ਹੁਣ ਇਹ ਜਿਹੜੀ ਬੜੀ ਇੰਟਰਸਟਿੰਗ ਇਹ ਫੈਕਟ ਹੈ ਵੀ ਇੱਕ CEO ਨੂੰ ਜੇ $100 ਮਿਲਦਾ ਹੈ, ਉਹਦੇ ਚੋਂ ਉਹ $84 ਜਿਹੜਾ ਹੈਗਾ ਉਹ ਬੋਨਸ ਦੇ ਰੂਪ 'ਚ ਲੈ ਰਿਹਾ ਜੀ।
ਹੂੰ। ਹੂੰ।
ਤੇ ਦੂਸਰਾ ਹੁਣ ਉਹ ਕਹਿੰਦੇ ਵੀ ਜਿਹੜੀ ਰਿਪੋਰਟ ਕਹਿੰਦੀ ਹੈ ਇਹ ਵੀ ਜਿਹੜੀ ਕੋਵਿਡ ਸੀਗੀ, ਕੋਵਿਡ ਤੋਂ ਪਹਿਲਾਂ ਦਾ ਜਿਹੜਾ ਪ੍ਰੀ ਮਤਲਬ ਕਿ ਟੈਕਸ ਪ੍ਰੋਫਿਟ ਸੀ ਕੰਪਨੀਆਂ ਦਾ, ਕੈਨੇਡੀਅਨ ਕੰਪਨੀਆਂ ਦਾ, ਉਹ 400 ਮਿਲੀਅਨ ਸੀਗਾ ਜੀ।
ਜੀ। ਹੂੰ।
ਕੋਵਿਡ ਦੇ ਟਾਈਮ ਤੇ ਇਹ ਘਟ ਗਿਆ। ਆਪਾਂ ਕਹੀਏ ਵੀ ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਕੰਪਨੀ ਵਾਲੇ ਨਾ ਰੋਂਦੇ ਪਿੱਟਦੇ ਜਿਹੇ ਰਹਿੰਦੇ ਨੇ ਜ਼ਿਆਦਾ, ਵੀ ਸਾਨੂੰ ਕੋਵਿਡ ਦੀ ਜਿਹੜੀ ਸੱਟ ਵੱਜੀ ਹੈ, ਉਹ ਕਹਿੰਦੇ ਨੇ ਵੀ ਹੁਣ ਤੱਕ ਉਹ ਲੋਟ ਨਹੀਂ ਆਏ ਜੀ।
ਹੂੰ।
ਤੁਸੀਂ ਕੈਨੇਡਾ ਦੇ ਵਿੱਚ ਵੀ ਇਹ ਗੱਲਾਂ ਆਮ ਸੁਣਦੇ ਹੋ ਵੀ ਕੋਵਿਡ ਨੇ ਜਿਹੜੀ ਸਾਨੂੰ ਮਤਲਬ ਕਿ ਡੈਮੇਜ ਕੀਤਾ ਜੀ, ਸੈਟਬੈਕ ਸੀਗੀ, ਡੁੱਬ ਗਿਆ ਹੈ।
ਜੀ। ਠੀਕ ਠਾਕ ਬਿਜ਼ਨਸ ਡੁੱਬ ਗਿਆ।
ਪਰ ਹੁਣ ਦੇਖੋ ਵੀ ਇਹਨਾਂ ਦੀ ਰਿਸਰਚ ਦੇ ਮੁਤਾਬਕ ਜਿਹੜਾ ਕੋਵਿਡ ਤੋਂ ਪਹਿਲਾਂ ਦਾ ਸੀਗਾ 400 ਬਿਲੀਅਨ ਦਾ ਪ੍ਰੀ ਟੈਕਸ ਪ੍ਰੋਫਿਟ ਸੀਗਾ, ਕੋਵਿਡ ਦੇ ਟਾਈਮ ਤੇ ਘਟ ਗਿਆ, ਪਰ ਕੋਵਿਡ ਤੋਂ ਬਾਅਦ ਇਹ ਜਿਹੜਾ ਪ੍ਰੀ ਟੈਕਸ ਮਤਲਬ ਕਿ ਪ੍ਰੋਫਿਟ ਹੈ ਇਹ 600 ਬਿਲੀਅਨ ਤੇ ਪਹੁੰਚ ਗਿਆ ਜੀ।
ਹੂੰ। ਜੀ। ਹੂੰ।
ਯਾਨੀ ਕਿ ਕੰਪਨੀਆਂ ਤਾਂ ਰਿਕਵਰ ਕਰ ਗਈਆਂ ਤੇ ਪਰ ਜਿਹੜਾ ਇੱਕ ਐਵਰੇਜ ਕੈਨੇਡੀਅਨ ਵਰਕਰ ਹੈ ਉਹਨੂੰ ਇਹਦਾ ਕੋਈ ਫਾਇਦਾ ਨਹੀਂ ਹੋਇਆ।
ਜੀ।
ਫਿਰ ਉਹਨਾਂ ਜਿਹੜੀ ਇਹ ਰਿਪੋਰਟ ਹੈ, ਆਪਾਂ ਜੇ ਇਹਦਾ ਐਨਾਲਿਸਿਸ ਕਰੀਏ, ਇਹਦੇ ਤੋਂ ਐਂ ਲੱਗਦਾ ਵੀ ਜਿਹੜਾ ਜ਼ਿਆਦਾ ਮਤਲਬ ਕਿ ਪ੍ਰੋਫਿਟ ਹੈ ਉਹ ਨਾ ਜਿਵੇਂ ਉਹਨਾਂ ਬੰਦਿਆਂ ਬੰਨੀ ਜਾ ਰਿਹਾ ਜਿਹੜੇ ਕੁਛ ਮਤਲਬ ਟੌਪ ਲੈਵਲ ਤੇ ਬੈਠੇ ਬੰਦੇ ਲੱਗਦੇ ਨੇ ਵੀ ਉਹ ਜ਼ਿਆਦਾ ਪ੍ਰੋਫਿਟ ਪਾਕਟ ਕਰ ਭਰੇ ਭਰ ਰਹੇ ਆ ਜੀ।
ਹੂੰ ਭਰੇ ਹੀ ਭਰ ਰਹੇ ਆ। ਹੂੰ
ਤੇ ਇਹਦੇ 'ਚ ਨਾ ਇੱਕ ਗੱਲ ਹੋਰ ਆਈ ਹੈ ਸਾਹਮਣੇ। ਹੁਣ ਇਹਦੇ ਜਿਹੜੇ ਰਿਸਰਚਰ ਨੇ ਜਾਂ ਜਿਹੜੇ ਉਹ ਨੇ, ਉਹ ਸਾਰੇ ਲਿਖਦੇ ਨੇ ਵੀ ਜਿਹੜੇ ਇੱਥੇ ਕੁਝ ਇਸ ਤਰ੍ਹਾਂ ਦੇ CEOs ਵੀ ਹੋਏ ਨੇ ਜਿਨ੍ਹਾਂ ਨੇ ਜੌਬ ਕੀਤੀ ਹੈ ਜਾਂ ਕਰ ਰਹੇ ਨੇ, ਜਿਨ੍ਹਾਂ ਨੂੰ ਮਤਲਬ ਕਿ 205 ਮਿਲੀਅਨ ਤੱਕ ਦਾ ਜਿਹੜਾ ਪੈਕੇਜ ਦਿੱਤਾ ਜਾ ਚੁੱਕਿਆ ਹੈ।
ਹੂੰ ਜੀ।
ਤੇ ਹੁਣ ਇਹ ਜਿਹੜੀਆਂ ਗੱਲਾਂ ਨੇ, ਇਹਨੂੰ ਦੇਖ ਕੇ ਕੁਝ ਜਿਹੜੇ ਸਾਡੇ ਯੂਨੀਅਨ ਲੀਡਰਸ ਨੇ, ਇਹਦੇ 'ਚ ਨਾ ਇੱਕ ਬਰੀਫ ਹੋਰ ਹੈ। 2024 ਦੇ ਵਿੱਚ ਜਿਹੜੀ ਇਹਨਾਂ ਨੇ ਰਿਸਰਚ ਕਰੀ ਹੈ, ਇੱਕ CEO ਦੀ ਜਿਹੜੀ ਆਵਰਲੀ ਵੇਜ ਸੀਗਾ ਉਹ $7812 ਬਣਦਾ ਘੰਟੇ ਦਾ।
ਹੂੰ ਹੂੰ
ਤੁਸੀਂ ਦੇਖੋ ਵੀ ਇੱਕ ਮਹੀਨੇ ਦੇ ਵਿੱਚ ਜਿਹੜਾ ਐਵਰੇਜ ਵਰਕਰ ਹੈ ਉਹ ਜ਼ੋਰ ਮਾਰ ਕੇ 4000 5000 ਡਾਲਰ ਦੇ ਲਵੇ ਲੱਗਦਾ।
ਜੀ।
ਜਿਹੜਾ ਬੰਦਾ ਕਹਿੰਦਾ ਜੀ ਮੇਰੇ ਘੰਟੇ ਬਹੁਤ ਲੱਗੇ ਬਈ, ਵੀ ਮੈਂ ਤਾਂ ਹਫਤੇ ਦੇ ਭਾਈ 48 ਘੰਟੇ ਲਾਤੇ, ਹਾਲਾਂਕਿ 40 ਤੋਂ ਵੱਧ ਅਲਾਉ ਨਹੀਂ ਕਰਦੇ।
ਹੂੰ ਜੀ।
ਕਈ ਜਗ੍ਹਾ ਕੋਈ ਬੰਦਾ ਓਵਰ ਟਾਈਮ ਲਾ ਗਿਆ, ਉਹਨੂੰ ਬੋਨਸ ਮਿਲ ਗਿਆ, ਉਹ ਬੜਾ ਖੁਸ਼ ਹੁੰਦਾ ਹੈ, ਉਹ ਚਾਰ ਬੰਦਿਆਂ ਨੂੰ ਪਾਰਟੀ ਵੀ ਕਰਦਾ ਵੀਕਐਂਡ ਤੇ।
ਹੂੰ
ਪਰ ਹੁਣ ਇੱਥੇ ਦੇਖੋ ਵੀ ਇੱਥੇ ਤਾਂ ਕਹਾਣੀ ਉਲਟੀ ਲੱਗ ਰਹੀ ਹੈ।
ਹੂੰ
ਇੱਥੇ ਤਾਂ ਹੁਣ ਘੰਟੇ ਦੀ ਜਿਹੜਾ CEO ਹੈ 2024 ਦੇ ਵਿੱਚ ਉਹਨੂੰ $7812 ਇੱਕ ਘੰਟੇ ਦੇ ਮਿਲ ਰਹੇ ਨੇ, ਤੇ ਉਹਦੇ ਜਿਹੜੇ 1 ਮਿੰਟ ਦਾ ਜਿਹੜਾ 1 ਮਿੰਟ ਦੀ ਜਿਹੜੀ ਕਾਸਟ ਹੈ ਉਹ $130 ਪੈ ਰਹੀ ਹੈ ਜੀ।
ਹੂੰ ਹੂੰ
ਯਾਨੀ ਕਿ ਉਹ 1 ਮਿੰਟ ਕਿੰਨਾ ਕੁ ਹੁੰਦਾ ਜੀ? ਜੇ
ਤੇ ਵੈਸੇ ਮੈਨੂੰ ਲੱਗਦਾ ਕਿ ਹੱਦ ਆ $30 ਤੱਕ ਹੱਦ ਚੱਲ ਜਾਂਦੀ ਆ ਇੱਕ ਘੰਟੇ ਦੀ।
ਨਹੀਂ $30 ਤਾਂ ਉਹਨੂੰ ਮਿਲਦੇ ਨੇ ਜਿਹੜਾ ਬੜਾ ਪ੍ਰੋਫੀਸ਼ੀਐਂਟ ਮੰਨਿਆ ਜਾਂਦਾ ਏ।
ਬੜਾ ਵਧੀਆ ਉਹੀ ਹੈ ਨਾ, ਉਹ ਹੱਦ ਜੀ ਨੇੜੇ ਚੱਲ ਜਾਂਦੀ ਹੈ।
ਇਹ ਤਾਂ ਹੁਣ ਜੀ ਮਤਲਬ 18-19 ਡਾਲਰ ਤੇ ਚੀਕ ਨਿਕਲਦੀ ਹੈ ਕੰਪਨੀਆਂ ਦੀ।
ਹੂੰ ਹੂੰ
ਜੇ ਕਿਸੇ ਨੂੰ $20 ਦੇਣੇ ਪੈ ਜਾਣ, ਕੰਪਨੀ ਵਾਲੇ ਭੁੱਬ ਮਾਰਦੇ ਨੇ ਵੀ ਭਾਈ ਇੰਨੇ ਪੈਸੇ ਤੈਨੂੰ ਦੇਤੇ। ਪਰ ਹੁਣ ਆਹ ਦੇਖੋ ਵੀ ਜਿਹੜਾ ਇੱਕ CEO ਹੈ ਉਹਨੂੰ 1 ਮਿੰਟ ਦੇ $130 ਮਿਲ ਰਹੇ ਨੇ ਜੀ।
ਜੀ।
1 ਮਿੰਟ ਦੇ ਵਿੱਚ ਮੈਨੂੰ ਲੱਗਦਾ ਜੀ ਉਹਨੇ ਪੈਨ ਚੱਕਣ ਨੂੰ ਵੀ 1 ਮਿੰਟ ਲਾਤਾ ਤਾਂ $130 ਭਾਈ ਉਹਦੇ ਖਰੇ ਹੋ ਗਏ।
ਹੂੰ
ਹੁਣ ਇਹਦੇ ਨਾਲ ਨਾ ਇਹਦਾ ਸਾਈਡ ਇਫੈਕਟ ਕੀ ਹੈ? ਇਹਦੇ ਨਾਲ ਨਾ ਜਿਹੜੀਆਂ ਯੂਨੀਅਨਾਂ ਨੇ, ਜਿਹੜੀਆਂ ਗੱਲਾਂ ਬਾਤਾਂ ਜਿਹੜੀਆਂ EMPLOYEES ਦੀਆਂ ਯੂਨੀਅਨਾਂ ਨੇ, ਉਹਨਾਂ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਜਿਸ ਤਰ੍ਹਾਂ ਦਾ ਇਸ ਰਿਪੋਰਟ 'ਚ ਆਇਆ ਹੈ।
ਜੀ। ਹੂੰ
ਉਹ ਕਹਿੰਦੇ ਵੀ ਇਹਦੇ ਨਾਲ ਕੀ ਹੁੰਦਾ, ਇਹਦੇ ਨਾਲ ਜਿਹੜੇ EMPLOYEES ਨੇ, ਇਹਦੇ ਵਿੱਚ ਜਿਹੜਾ ਯੂਨੀਅਨਾਈਜ਼ਡ ਜਿਹੜਾ ਹੈਗਾ ਇੱਕ ਕੈਟਾਗਰੀ ਹੈ, ਜਿਹੜੇ ਮਤਲਬ ਕਿ ਵਰਕਰਾਂ ਦੇ ਹੱਕਾਂ ਲਈ ਲੜਦੇ ਨੇ, ਉਹਨਾਂ ਨੂੰ ਵੀ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ।
ਉਹ ਕਿਵੇਂ ਕੀਤੀ ਗਈ ਹੈ? ਉਹ ਕਹਿੰਦੇ ਵੀ ਜ਼ਿਆਦਾ ਜਿਹੜੀ ਭਰਤੀ ਹੈ ਉਹ ਠੇਕੇ ਤੇ ਕੀਤੀ ਗਈ ਹੈ ਜਾਂ ਕੱਚੇ ਵਰਕਰ ਜ਼ਿਆਦਾ ਰੱਖੇ ਗਏ ਨੇ।
ਹੂੰ ਜੀ।
ਵੀ ਜੇਕਰ ਪੱਕੇ ਵਰਕਰ ਰੱਖਾਂਗੇ, ਜੇ ਉਹਨਾਂ ਨੂੰ ਰੈਗੂਲਰਲੀ ਰੱਖਾਂਗੇ, ਫਿਰ ਉਹ ਯੂਨੀਅਨਾਈਜ਼ਡ ਕਰਨੇ ਪੈਣਗੇ।
ਹੂੰ
ਜੇ ਯੂਨੀਅਨਾਈਜ਼ਡ ਨਾ ਹੋਏ, ਯੂਨੀਅਨਾਈਜ਼ਡ ਹੋ ਗਏ, ਫਿਰ ਉਹ ਭਾਈ ਵੇਜਸ ਵਧਾਉਣਗੇ ਆਪਦੇ।
ਬਿਲਕੁਲ।
ਇਹਨਾਂ ਸਾਰੀਆਂ ਚੀਜ਼ਾਂ ਹੀ ਮਤਲਬ ਕਿ ਇੱਕ ਤਰੀਕੇ ਨਾਲ ਬੜੀ ਵਧੀਆ ਰਿਪੋਰਟ ਆਈ ਹੈ ਜੀ ਇਹ।
ਹੂੰ
ਸੋ ਪਰ ਕਾਫੀ ਚੀਜ਼ਾਂ ਇੰਟਰਸਟਿੰਗ ਵੀ ਨੇ, ਮੈਨੂੰ ਲੱਗਦਾ ਵੀ ਇਹ ਸਾਰਿਆਂ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ ਇੱਕ ਵਾਰੀ।
ਤਾਂ ਕਿ ਬੰਦੇ ਦੇ ਅੱਖ ਕੰਨ ਸਾਰਾ ਕੁਝ ਖੁੱਲ੍ਹ ਜਾਂਦਾ ਜੀ।
ਆ ਜਿਹੜੀ ਆਖਰ 'ਚ ਤੁਸੀਂ ਗੱਲ ਕਹੀ ਨਾ, ਅਸਲ 'ਚ ਇਹੀ ਕੰਮ ਦੀ ਗੱਲ ਹੈ।
ਜੀ
ਜਿਹੜੇ CEOs ਨੂੰ ਆ ਪੈਸੇ ਦਿੱਤੇ ਜਾਂਦੇ ਨਾ, ਐਸੀ ਚੀਜ਼ ਦੇ ਦਿੱਤੇ ਜਾਂਦੇ ਆ ਕਿ ਕੰਪਨੀ ਦੇ ਵਿੱਚ ਉਹਨਾਂ ਨੇ ਖਰਚਾ ਘਟਾਉਣਾ ਕਿੱਥੇ ਆ, ਕੰਪਨੀ ਨੂੰ ਨਫਾ ਦਿਵਾਉਣਾ ਕਿੱਥੇ ਆ।
ਜੀ।
ਉਹ ਖਰਚੇ ਘਟਾਉਣ ਤੇ ਨਫੇ ਦਿਵਾਉਣ ਦੇ ਵਿੱਚ ਹੀ ਉਹਨਾਂ ਦੀਆਂ ਜਿਹੜੇ ਉਹਨਾਂ ਦੇ ਹਿੱਤ ਜਿਹੜੇ ਉਹਦੇ ਵਿੱਚ ਹੀ ਲੁਕੇ ਹੁੰਦੇ ਆ, ਤੇ ਫਿਰ ਉਹਦੇ ਬਦਲੇ ਦੇ ਵਿੱਚ ਹੀ ਉਹਨਾਂ ਨੂੰ ਇਹ ਇਨਸੈਂਟਿਵ ਜਿਹੜੇ ਦਿੱਤੇ ਜਾਂਦੇ ਆ। ਜਿਹੜਾ CEO ਬਿਹਤਰ ਤਰੀਕੇ ਨਾਲ ਇਹ ਚੀਜ਼ਾਂ ਕਰ ਲੈਂਦਾ, ਕੰਪਨੀ ਨੂੰ ਅੱਗੇ ਲੈ ਜਾਂਦਾ, ਉਹਨੂੰ ਓਨੇ ਬਿਹਤਰ ਤਰੀਕੇ ਨਾਲ ਇਨਸੈਂਟਿਵ ਜਿਹੜੇ ਮਿਲ ਜਾਂਦੇ। ਉਹ ਫਿਰ ਤੁਸੀਂ ਕਹਿੰਦੇ ਆ ਨਾ ਕਿ 100 ਚੋਂ 84 ਰੁਪਏ ਜਿਹੜੇ ਬੋਨਸ ਦੇ ਆਉਂਦੇ, ਉਹ ਬੋਨਸ ਇਸੇ ਤਰੀਕੇ ਨਾਲ ਹੀ ਦਿੱਤਾ ਜਾਂਦਾ। ਉਹ ਫਿਰ ਉਹ 84 ਰੁਪਏ ਬੋਨਸ ਉਹਨੂੰ ਆਉਂਦਾ ਤੇ 8400 ਰੁਪਏ ਕੰਪਨੀ ਦਾ ਲਾਭ ਕਰਦਾ, ਤੇ ਤਾਂ ਜਾ ਕੇ ਉਹਨੂੰ 84 ਰੁਪਏ ਬੋਨਸ ਜਿਹੜੇ ਉਹ ਦਿੱਤੇ ਜਾਂਦੇ ਆ।
ਇਹ ਨਾ ਜਸਵੀਰ ਜੀ, ਇਹ ਜਿਹੜੋ ਗੱਲ ਆਪਾਂ CEO ਤੱਕ ਕਰ ਰਹੇ ਹਾਂ, ਪਰ ਇਹ ਨਾ ਇੱਕ ਟੈਂਡੈਂਸੀ ਜਿਹੀ ਬਣ ਜਾਂਦੀ ਹੈ ਬੰਦਿਆਂ ਦੀ। ਮੈਂ ਦੇਖਿਆ ਵੀ ਜਿਹੜਾ ਟੌਪ ਦਾ ਬੰਦਾ ਹੁੰਦਾ ਹੈ, ਉਹ ਆਪਣੇ ਥੱਲੜੇ ਬੰਦਿਆਂ ਨੂੰ ਰਗੜ ਦਿੰਦਾ ਹੈ।
ਹੂੰ ਜੀ।
ਮਤਲਬ ਕਿ ਜਿਹੜੀ ਵਰਕ ਫੋਰਸ ਹੁੰਦੀ ਹੈ, ਫਰੰਟਲ ਫੋਰਸ ਹੁੰਦੀ ਹੈ, ਉਹਦੇ ਬਾਰੇ ਨਾ ਕੋਈ ਵਿਰਲੇ ਹੀ ਸੋਚਦਾ ਹੈ।
ਹੂੰ
ਤੇ ਨਹੀਂ ਤਾਂ ਐਂ ਪਤਾ ਲੱਗਦਾ ਵੀ ਭਾਈ ਉਹ ਫਲਾਣਾ ਜਿਹੜਾ ਟੌਪ ਸੀਗਾ ਉਹਦੀ ਇੰਨੇ ਪਰਸੈਂਟ ਤਨਖਾਹ ਵੱਧ ਗਈ।
ਜੀ।
ਤੇ ਜਦੋਂ ਅਪਰੇਜ਼ਲ ਹੁੰਦੇ ਨੇ ਨਾ ਸਾਲਾਨਾ, ਸਾਲ ਤੋਂ ਬਾਅਦ, ਆਪਾਂ ਆਪਣੀ ਫੀਲਡ 'ਚ ਵੀ ਦੇਖਿਆ, ਕਈ ਮਿੱਤਰ ਮੁੱਤਰ ਵਿਚਾਰੇ ਪੂਰਾ ਸਾਲ ਵਧੀਆ ਖਬਰਾਂ ਖੁਬਰਾਂ ਲਿਖਦੇ ਰਹੇ, ਉਹ ਜਦੋਂ ਇਨਸੈਂਟਿਵ ਆਉਂਦੇ ਨੇ ਮੈਂ ਪਤਾ ਲੱਗਦਾ ਉੱਪਰਲੇ ਬੰਦੇ ਦੀ ਤਨਖਾਹ ਇੰਨੀ ਵੱਧ ਗਈ।
ਹੂੰ ਹੂੰ
ਉਹ ਜਿਹੜੇ ਫੀਲਡ 'ਚ ਵਿਚਾਰੇ ਧੱਕੇ ਖਾਂਦੇ ਫਿਰਦੇ ਹੁੰਦੇ ਨੇ, ਜਿਹੜੇ ਅਸਲੀ ਬੰਦੇ ਕੰਮ ਕਰਦੇ ਨੇ, ਉਹਨਾਂ ਦਾ ਵਿਚਾਰਿਆਂ ਦਾ 2-4% ਦੀ ਰਹਿ ਜਾਂਦਾ ਜੀ ਅਪਰੇਜ਼ਲ ਜਿਹੜਾ ਹੁੰਦਾ।
ਜੀ। ਅਸੀਂ ਆਪਣੇ ਰੋਣੇ ਰੋਣੇ ਜੋ ਮਰਜ਼ੀ ਹੋ ਜਾਵਣ, ਲੱਖਾਂ ਡਾਲਰ ਦੀ ਗੱਲ ਕਰਕੇ ਅਸੀਂ ਫਿਰ ਉੱਥੇ ਜਾ ਕੇ ਆਪਣੀ ਗੱਲ ਕਰ ਲੈਣੀ ਹੈ ਕਿ ਕਿੱਥੇ ਅਸੀਂ ਜਾ। ਇਹੀ ਹੁੰਦਾ ਆਪਣਾ ਆਪਣਾ ਰੋਣਾ ਜਿਹੜਾ ਹੁੰਦਾ, ਔਰ ਸਮੱਸਿਆਵਾਂ ਇਹੀ ਨੇ, ਉਹਨਾਂ ਦੀਆਂ ਆਪਣੀਆਂ ਸਮੱਸਿਆਵਾਂ ਨੇ, ਉਹਨਾਂ ਦੇ ਆਪਣੇ ਸਟੇਟਸ ਨੇ। ਪਰ ਇੰਨਾ ਜ਼ਰੂਰ ਹੁੰਦਾ ਕਿ ਜਿਹੜੇ ਪਾੜੇ ਆ ਨਾ, ਸੁਸਾਇਟੀ ਦੇ ਪਾੜੇ ਜਿਹੜੇ ਆ ਨਾ, ਉਹ ਇਫੈਕਟ ਕਰਦੇ ਆ ਤੁਹਾਡੇ ਸੋਚਣ ਦੇ ਉੱਤੇ, ਤੁਹਾਡੇ ਜੀਣ ਦੇ ਉੱਤੇ, ਕਿ ਇੱਕ ਪਾਸੇ ਬੇਤਹਾਸ਼ਾ ਵਾਧਾ, ਜਿੱਥੇ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ ਨਾ ਕਿ ਜਿਹਨੂੰ ਦਿੰਦਾ ਆ ਰੱਬ ਛੱਪੜ ਫਾੜ ਕੇ ਦਿੰਦਾ, ਤੇ ਦੂਜਾ ਬੰਦਾ ਇਹ ਸੋਚਦਾ ਕਿ ਮੇਰੇ ਤੋਂ ਥੱਪੜ ਮਾਰ ਕੇ ਲੈ ਲਿਆ, ਮੈਨੂੰ ਦੇਣਾ ਤਾਂ ਕੀ ਸੀਗਾ। ਸੋ ਇਹ ਸਾਡੇ ਪੂੰਜੀ ਦਾ ਸਿਸਟਮ ਜਿਹਨੂੰ ਕਹਿ ਦਈਏ, ਇੱਕ ਕਰੋਨੀ ਕੈਪੀਟਲਿਜ਼ਮ ਜਿਹੜਾ ਉਹ ਇਸ ਵੇਲੇ ਚੱਲਦਾ ਪਿਆ। ਜਿਹੜਾ ਭਰਿਆ ਆ ਉਹਨੂੰ ਵੱਧ ਭਰਿਆ ਜਾਂਦਾ, ਜਿਹੜਾ ਥੋੜ੍ਹਾ ਆ ਬਾਕੀ ਭਾਈ ਜਿਹਨੂੰ ਜਿੰਨਾ ਮਿਲਣਾ ਆ, ਜਿਹਦੇ ਕਰਮਾਂ 'ਚ ਜੋ ਆਪਾਂ ਜਿੱਥੇ ਜਾ ਕੇ ਸਬਰ ਕਰ ਲੈਂਦੇ ਕਿ ਜਿਹਦੀ ਜ਼ਿੰਦਗੀ 'ਚ ਜੋ ਕੁਝ ਲਿਖਿਆ ਉਹਨੂੰ ਉਹ ਮਿਲ ਹੀ ਜਾਣਾ। ਪਰ ਜੋ ਵੀ ਹੈਗਾ ਇਹਦੇ ਉੱਤੇ ਚਰਚਾ ਹੋਣੀ ਬੜੀ ਲਾਜ਼ਮੀ ਆ, ਤਾਂ ਕਿ ਪਤਾ ਲੱਗਦਾ ਰਵੇ ਕਿਹੜੇ ਪਾਸੇ ਕਿੰਨਾ ਕੁ ਮੀਂਹ ਪੈਂਦਾ ਨੋਟਾਂ ਦਾ ਤੇ ਕਿਹੜੇ ਪਾਸੇ ਕਿੰਨਾ ਕੁ ਸੋਕਾ ਜਿਹੜਾ ਉਹ ਬਚਿਆ ਰਹਿੰਦਾ। ਆਪਾਂ ਥੋੜ੍ਹਾ ਜਿਹਾ ਪੋਲੀਟੀਕਲ ਵੀ ਇਹਦੇ ਨਾਲ ਗੱਲ ਕਰ ਲੈਂਦੇ ਹਾਂ ਕਿ ਇੱਕ ਪਾਸੇ ਇਹ ਪੈਸਿਆਂ ਦੀ ਗੱਲ ਆ, ਦੂਜੇ ਪਾਸੇ ਪੂੰਜੀ ਦੀ ਸਿਆਸਤ ਵੀ ਆਪਾਂ ਗੱਲ ਕਰਦੇ ਨੇ, ਇਹ ਪੂੰਜੀ ਦੀ ਸਿਆਸਤ ਹੈ ਨਾ, ਤੇ ਸਿਆਸਤ ਦੇ ਵਿੱਚ ਵੀ ਪੂੰਜੀ ਜਿਹੜੀ ਆ ਉਹ ਆ ਜਾਂਦੀ ਆ, ਤੇ ਫਿਰ ਉਹਦੇ ਨਾਲ ਨਾਲ ਇੱਕ ਤਾਕਤ ਵੀ ਹੁੰਦੀ ਹੈ ਕਿ ਸਾਡੇ ਹੱਥੋਂ ਤਾਕਤ ਖੁੱਸ ਨਾ ਜਾਵੇ।
ਜੀ ਜੀ ਜੀ
ਤੇ ਜਦੋਂ ਤਾਕਤ ਨਾ ਖੁੱਸ ਦੇਣ ਦੀ ਕੋਸ਼ਿਸ਼ ਹੁੰਦੀ ਹੈ।
ਜੀ
ਫਿਰ ਉਹਦੇ ਵਿੱਚੋਂ ਨਿਕਲਦੇ ਨੇ ਡਰ, ਡਰ ਦੇ ਵਿੱਚੋਂ ਫਿਰ ਦਾਅਵੇ ਨਿਕਲਦੇ ਨੇ, ਤੇ ਉਹਨਾਂ ਦਾਅਵਿਆਂ ਦੇ ਵਿੱਚੋਂ ਜਿਹੜਾ ਤੁਹਾਡੀ ਸੱਚ ਨੂੰ, ਤੁਹਾਡੀ ਹਕੀਕਤ ਨੂੰ ਬਾਹਰ ਲਿਆਉਂਦਾ, ਤੇ ਫਿਰ ਤੁਸੀਂ ਉਹਨੂੰ ਦੱਬਣ ਲਈ ਆਪਣੀ ਤਾਕਤ, ਆਪਣੀ ਸੱਤਾ ਦਾ ਇਸਤੇਮਾਲ ਕਰਦੇ। ਆਪਾਂ ਦੇਖਿਆ ਪੰਜਾਬ ਦੇ ਵਿੱਚ ਕਿ ਕੁਝ ਪੱਤਰਕਾਰਾਂ ਦੇ ਉੱਤੇ ਕਿ ਤੁਸੀਂ ਇਨਫੋਰਮੇਸ਼ਨ ਜਿਹੜੀ ਉਹ ਕੱਢੀ ਹੈ ਉਹ ਗਲਤ ਆ, ਇਹ ਨਾਂ ਲੈ ਕੇ ਜਿਹੜਾ ਉਹਨਾਂ ਦੇ ਉੱਤੇ ਪਰਚਾ ਦਰਜ ਕਰ ਲਿੱਤਾ ਜਾਂਦਾ ਹੈ।
ਜੀ ਜੀ। ਹੂੰ
ਔਰ ਇਸ ਸਭ ਤੋਂ ਬਾਅਦ ਕਮਾਲ ਇਸ ਗੱਲ ਦੀ ਹੈ ਕਿ ਇੱਕ ਤਾਂ ਅਰਵਿੰਦ ਕੇਜਰੀਵਾਲ ਦੇ ਉੱਤੇ ਉਹਦੇ ਬਦਲੇ ਦੇ ਵਿੱਚ ਉਧਰ ਪਰਚਾ ਦਿੱਲੀ 'ਚ ਹੋ ਜਾਂਦਾ ਕਿ ਤੁਸੀਂ ਵੀ ਮਿਸ ਇਨਫੋਰਮੇਸ਼ਨ ਦਿੱਤੀ ਹੈ, ਕਿ ਤੁਸੀਂ ਸਕੂਲਾਂ ਦੇ ਅਧਿਆਪਕਾਂ ਨੂੰ ਲੈ ਕੇ ਕਿਹਾ। ਇੱਕ ਦਿਲਚਸਪ ਗੱਲ ਹੋਰ ਨਿਕਲ ਕੇ ਆ ਗਈ ਹੈ ਕਿ ਤਾਜ਼ਾ ਮਾਮਲਾ ਇਹ ਨਿਕਲ ਕੇ ਆਇਆ ਕਿ ਪੰਜਾਬ ਦੇ ਵਿੱਚ ਇੱਕ ਵੈਬ ਚੈਨਲ ਚਲਾਉਂਦਾ ਆ ਪੰਜਾਬੀ ਨਜ਼ਰੀਆ, ਇਹਦਾ ਪੱਤਰਕਾਰ ਹੈਗਾ ਮੋਹਨ ਸਿੰਘ ਔਲਖ। ਹੁਣ ਮੋਹਨ ਸਿੰਘ ਔਲਖ ਨੇ ਇੱਕ ਪੋਸਟ ਪਾਈ, ਉਹ ਕਹਿੰਦਾ ਜੀ ਅਸੀਂ ਆਪਣੇ ਚੈਨਲ ਪੰਜਾਬੀ ਨਜ਼ਰੀਆ ਤੇ ਇਹ ਰਿਪੋਰਟ ਕੀਤੀ, ਜਿਹਦੇ ਵਿੱਚ ਉਹਨਾਂ ਨੇ ਆਪਣੇ YouTube channel ਦਾ ਥੰਬਨੇਲ ਦਿੱਤਾ ਸੀਗਾ ਕਿ ਯੁੱਧ ਨਸ਼ਿਆਂ ਵਿਰੁੱਧ ਦੀ ਨਿਕਲੀ ਫੂਕ, ਮੇਰੇ ਪਿੰਡ 'ਚ ਸ਼ਰੇਆਮ ਵਿਕ ਰਿਹਾ ਨਸ਼ਾ, CM ਤੱਕ ਪਹੁੰਚਾ ਦਿਓ ਇਹ ਵੀਡੀਓ।
ਹੂੰ ਹੂੰ
ਮਤਲਬ ਇੱਕ ਬੰਦੇ ਦੀ ਇੰਟਰਵਿਊ ਕੀਤੀ, ਉਹ ਕਹਿੰਦਾ ਮੇਰੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਸ਼ਰੇਆਮ, ਪਹੁੰਚਾ ਦਿਓ ਕਿ ਆਹ ਹਾਲ ਹੈ ਅਸਲ ਦੇ ਵਿੱਚ ਹਕੀਕਤ।
ਹੂੰ
ਉਹ ਕਹਿੰਦਾ ਜੀ ਪੁਲਿਸ ਮੇਰੇ ਘਰ ਆ ਕੇ ਵੀਡੀਓ ਡਿਲੀਟ ਕਰਾਉਣ ਲਈ ਦਬਾਅ ਪਾ ਰਹੀ ਹੈ।
ਹੂੰ ਹੂੰ।
1-1.5 ਘੰਟਾ ਘਰ ਦੇ ਵਿੱਚ ਬੈਠ ਕੇ ਇੱਕ ਵਾਰ ਮੁਲਾਜ਼ਮ ਚਲੇ ਗਏ। ਆਮ ਆਦਮੀ ਪਾਰਟੀ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੀ ਅਸਲੀਅਤ ਸਭ ਦੇ ਸਾਹਮਣੇ ਆ। ਮੋਹਨ ਸਿੰਘ ਔਲਖ, ਟੀਮ ਪੰਜਾਬ ਨਜ਼ਰੀਆ। ਮਤਲਬ ਇਹ ਕਮਾਲ ਦੀ ਗੱਲ ਹੈ ਕਿ ਸਰਕਾਰਾਂ ਦੇ ਦਾਅਵੇ ਜਦੋਂ ਝੂਠੇ ਪੈਂਦੇ ਨਜ਼ਰ ਆਉਂਦੇ ਆ ਨਾ, ਤੇ ਫਿਰ ਸਰਕਾਰਾਂ ਹਰ ਟੂਲ, ਹਰ ਹਰਬਾ ਵਰਤਣ ਦੀ ਪੂਰੀ ਪੂਰੀ ਕੋਸ਼ਿਸ਼ ਜਿਹੜੀ ਆ ਉਹ ਕਰਦੀਆਂ ਨੇ, ਤੇ ਜਦੋਂ ਇਹਨਾਂ ਦੇ ਉੱਤੇ ਆਪਣੇ ਤੇ ਪਰਚੇ ਦਰਜ ਹੁੰਦੇ ਫਿਰ ਕਹਿੰਦੇ ਪੋਲੀਟੀਕਲ ਵੈਂਡੇਟਾ।
ਨਹੀਂ, ਇਹ ਤਾਂ ਹੁਣ ਚਲੋ ਇਹਨਾਂ ਨੇ ਵੈਬ ਚੈਨਲ ਤੇ ਪਾਇਆ, ਲੋਕ ਤਾਂ ਕੰਧਾਂ ਤੇ ਲਿਖਣ ਲੱਗ ਗਏ ਜੀ ਹੁਣ। ਬਠਿੰਡੇ 'ਚ ਪਿੱਛੇ ਜੇ ਲੋਕਾਂ ਨੇ ਕੰਧਾਂ ਤੇ ਉਹ ਵੀ ਪੁਲਿਸ ਵਾਲੇ ਉਹ ਵੀ ਲਿਖਤਾ ਲੋਕਾਂ ਨੇ ਵੀ ਇੱਧਰ ਚਿੱਟਾ ਮਿਲਦਾ ਜੀ, ਲੋਕਾਂ ਨੇ ਤੀਰ ਤੂਰ ਜੇ ਬਣਾਤੇ ਕੰਧਾਂ ਤੇ, ਤੇ ਲੋਕਾਂ ਨੇ ਘਰ ਦਾ ਐਡਰੈਸ ਵੀ ਮੈਨੂੰ ਲੱਗਦਾ ਉਹਦੇ 'ਚ ਲਿਖਤਾ ਸੀਗਾ, ਉਹ ਲਿਖਤਾ ਸੀ ਸਾਰਾ ਕੁਛ, ਉਹ ਤਾਂ ਅਖਬਾਰਾਂ 'ਚ ਲੱਗ ਗਈ ਸੀ, ਸਭ ਕੁਛ ਹੋ ਗਿਆ ਸੀਗਾ।
ਉਹ ਵੀ ਪੁਲਿਸ ਵਾਲੇ ਭੇਜਤੇ ਸੀ ਮਟੇ ਕੇ ਆਓ। ਜੀ, ਮੌੜ ਕਲਾਂ ਦੀ ਸੀ ਖਬਰ। ਹੂੰ ਹੂੰ
ਸੋ ਮੈਨੂੰ ਲੱਗਦਾ ਵੀ ਇਹ ਚੈਨਲਾਂ ਚੁਨਲਾਂ ਤੋਂ ਹਟਾਉਣ ਨਾਲ ਕੰਮ ਨਹੀਂ ਚੱਲਣਾ ਜੀ, ਜਿੰਨੀ ਦੇਰ ਲੋਕਾਂ ਦੇ ਜਿਹੜੇ ਘਰਾਂ 'ਚ ਸਪਲਾਈ ਸਪਲੂਈ ਕਰਦੇ ਨੇ ਲੋਕ, ਜਿਸ ਤਰ੍ਹਾਂ ਦੇ ਦੋਸ਼ ਲੱਗਦੇ ਨੇ, ਲੋਕ ਕਹਿੰਦੇ ਵੀ ਫੋਨ 'ਤੇ ਆ ਜਾਂਦਾ ਸਮਾਨ, ਜਿੰਨੀ ਦੇਰ ਉਹ ਚੀਜ਼ਾਂ ਨਹੀਂ ਬੰਦ ਹੁੰਦੀਆਂ ਜਸਵੀਰ ਜੀ, ਉਨੀ ਦੇਰ ਨਹੀਂ।
ਹੂੰ ਜੀ।
ਪਰ ਇਹਦੇ 'ਚ ਨਾ ਜਿੰਨੀਆਂ ਵੀ ਸਰਕਾਰਾਂ ਸਾਡੇ ਰਹੀਆਂ ਨੇ, ਚਲੋ ਪ੍ਰੈਜ਼ੈਂਟ ਗੌਰਮੈਂਟ ਵੀ ਉਸੇ ਤਰ੍ਹਾਂ ਦੀ ਹੀ ਕਾਰਵਾਈ ਕਰ ਰਹੀ ਹੈ, ਇਹਦੇ 'ਚ ਨਾ ਸਾਰੀਆਂ ਸਰਕਾਰਾਂ ਦਾ ਜ਼ੋਰ ਹੀ ਮੈਨੂੰ ਲੱਗਦਾ ਵੀ ਫਿਗਰਾਂ 'ਤੇ ਰਹਿ ਜਾਂਦਾ ਵੀ ਇੰਨੇ ਬੰਦੇ ਅਸੀਂ ਨਸ਼ਾ ਛੁਡਾਊ ਕੇਂਦਰਾਂ 'ਚ ਭਰਤੀ ਕਰਾਤੇ, ਇੰਨੇ ਅਸੀਂ ਸਮਗਲਰ ਫੜ ਲਏ, ਇੰਨੇ ਕਿੱਲੋ ਆਹ ਚੀਜ਼ ਫੜੀ ਗਈ, ਇੰਨੇ ਕਿੱਲੋ ਆਹ ਚੀਜ਼ ਫੜੀ ਗਈ, ਇੰਨੇ ਪਰਚੇ ਦੇਤੇ ਜੀ।
ਹੂੰ ਹੂੰ ਹੂੰ
ਪਰ ਉਹ ਇੱਕ ਫਿਗਰਾਂ ਨੇ ਜੀ।
ਹੂੰ
ਉਹ ਮੈਨੂੰ ਲੱਗਦਾ ਵੀ ਸਾਰੀਆਂ ਸਰਕਾਰਾਂ ਨਾ ਦੂਸਰੇ ਨੂੰ ਮਤਲਬ ਕਿ ਜਿਹੜੀ ਆਊਟ ਪਰਫੋਰਮ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਵੀ ਜੇ ਪਹਿਲੀ
ਪਰ ਫਿਗਰ ਵੀ ਤਾਂ ਪ੍ਰਵੇਸ਼ ਜੀ ਮੈਨੂੰ ਲੱਗਦਾ ਕਿ ਹਜ਼ਮ ਕਰਨ ਵਾਲੀ ਚਾਹੀਦੀ ਹੈ। ਪਿੱਛੇ ਜਿਹਾ ਦਾਅਵਾ ਕੀਤਾ ਸੀ ਮੇਰੇ ਖਿਆਲ 70-80 ਹਜ਼ਾਰ ਬੰਦਾ ਕਹਿੰਦੇ ਜੀ ਅਸੀਂ ਫੜ ਲਿਆ ਡਰੱਗ ਦੇ ਮਾਮਲਿਆਂ ਦੇ ਵਿੱਚ, ਤੇ ਜੇ ਮੈਂ ਗਲਤ ਨਹੀਂ ਆ ਤੇ ਪੰਜਾਬ ਦੀਆਂ ਜੇਲ੍ਹਾਂ ਦੀ ਕਪੈਸਿਟੀ 18,000 20-25 ਹਜ਼ਾਰ ਤੋਂ ਵੱਧ ਨਹੀਂ ਆ। ਜੇ ਹੱਦ ਲਾ ਕੇ ਵੀ ਧੱਕਾ ਧੁੱਕਾ ਕਰ ਲਈਏ ਤੇ 30-35 ਹਜ਼ਾਰ ਤੱਕ ਦੀ ਕਪੈਸਿਟੀ ਹੋ ਸਕਦੀ ਆ। ਫਿਰ ਬੰਦੇ ਤੇ ਬੰਦਾ ਚਾੜ੍ਹ ਕੇ ਰੱਖਿਆ ਉੱਥੇ ਜੇਲ੍ਹਾਂ 'ਚ।
ਨਹੀਂ, ਹੁਣ ਇਹੀ ਤਾਂ ਸਮਝ ਨਹੀਂ ਆਉਂਦੀ ਨਾ ਜੀ ਵੀ ਜਿਹੜੇ ਬੰਦੇ ਪਹਿਲਾਂ ਤੋਂ ਪਹਿਲਾਂ ਦੀਆਂ ਸਰਕਾਰਾਂ ਨੇ ਫੜੇ, ਉਦੋਂ ਵੀ ਇਹ ਗੱਲ ਚੱਲ ਪਈ ਸੀ ਵੀ ਕੈਪਟਨ ਅਮਰਿੰਦਰ ਨੇ ਵੀ ਦਾਅਵਾ ਕੀਤਾ ਸੀਗਾ 2022 21 ਦੇ ਵਿੱਚ ਹਟਣ ਤੋਂ ਪਹਿਲਾਂ, ਕੁਝ ਕੁ ਮਹੀਨੇ ਪਹਿਲਾਂ ਜਦੋਂ ਉਹਨੂੰ ਹਟਾਇਆ ਗਿਆ ਵੀ ਅਸੀਂ ਇੰਨੇ ਕੁ ਨਸ਼ਾ ਤਸਕਰ ਫੜ ਲਏ ਜੀ ਵੀ ਸਾਡੇ ਲਵੇ ਜੇਲ੍ਹਾਂ 'ਚ ਥਾਂ ਨਹੀਂ ਹੈਗਾ, ਵੀ ਹੁਣ ਅਸੀਂ ਕੀ ਕਰ ਰਹੇ ਹਾਂ ਵੀ ਜਿਹੜੇ ਪੈਟੀ ਕ੍ਰਿਮੀਨਲਸ ਨੇ ਵੀ ਉਹਨਾਂ ਨੂੰ ਅਸੀਂ ਰਿਲੀਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਵੀ ਕੋਰਟਾਂ ਰਾਹੀਂ ਉਹਨਾਂ ਨੂੰ ਜ਼ਮਾਨਤਾਂ ਜਮੂਨਤਾਂ, ਜਿਹੜੇ ਛੋਟੇ-ਮੋਟੇ ਕ੍ਰਿਮੀਨਲ ਸੀਗੇ, ਵੀ ਤਾਂ ਕਿ ਉਹਨਾਂ ਦੀ ਥਾਂ ਜਿਹੜੇ ਵੱਡੇ ਨਸ਼ਾ ਤਸਕਰ ਨੇ ਉਹਨਾਂ ਨੂੰ ਰੱਖਿਆ ਜਾ ਸਕੇ।
ਹੂੰ ਜੀ।
ਹੁਣ ਇਸੇ ਤਰੀਕੇ ਨਾਲ 2014-15 ਦੇ ਵਿੱਚ ਜਦੋਂ ਬਾਦਲ ਸੀਗੇ ਸੀਐਮ ਸਾਹਿਬ ਪੰਜਾਬ ਦੇ ਅਕਾਲੀ ਦਲ ਦੇ ਸਮੇਂ, ਉਹਨਾਂ ਨੇ ਵੀ ਹਜ਼ਾਰਾਂ FIRਾਂ ਕੱਟਤੀਆਂ ਸੀਗੀਆਂ। ਉਦੋਂ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਚੱਲ ਪਈਆਂ ਸੀ ਵੀ ਸਪੈਸ਼ਲ ਜੇਲ੍ਹਾਂ ਬਣਨਗੀਆਂ। ਸੋ ਇਹ ਨਾ ਕੋਈ ਨਵਾਂ ਨਹੀਂ ਹੈਗਾ ਵਰਤਾਰਾ ਪੰਜਾਬ ਦੇ ਵਿੱਚ, ਪਰ ਇਹ ਜਦੋਂ ਇਹ ਕੰਪੀਟੀਸ਼ਨ ਹੋ ਜਾਂਦਾ ਨਾ ਜੀ ਵੀ ਸਾਡੇ ਤੋਂ ਪਹਿਲੀ ਸਰਕਾਰ ਨੇ 40,000 FIRਾਂ ਕੱਟੀਆਂ, ਅਸੀਂ 60,000 ਕੱਟਾਂਗੇ, ਅਸੀਂ 70,000 ਕੱਟਾਂਗੇ, ਪਹਿਲੀ ਸਰਕਾਰ ਨੇ 50,000 ਬੰਦਾ ਫੜਿਆ, ਅਸੀਂ ਲੱਖ ਬੰਦਾ ਫੜ ਕੇ ਦਿਖਾਵਾਂਗੇ। ਇਹਦੇ ਨਾਲ ਪਤਾ ਕੀ ਹੈ ਜੀ, ਇੱਕ ਤਾਂ ਪੁਲਿਸ ਤੇ ਵਾਧੂ ਪ੍ਰੈਸ਼ਰ ਪੈਂਦਾ ਜਿਹੜੀ, ਕਿਉਂਕਿ ਦੋ ਤਿੰਨ ਚੀਜ਼ਾਂ ਨੇ। ਪੁਲਿਸ ਇਕੱਲਾ ਆਪਾਂ ਕਹੀਏ ਵੀ ਪਰਚੇ ਦੇਣ ਦਾ ਕੰਮ ਨਹੀਂ ਕਰਦੀ, ਪੁਲਿਸ ਨੇ ਪਰਚੇ ਦੇਣੇ ਹੁੰਦੇ ਨੇ, ਇਨਵੈਸਟੀਗੇਸ਼ਨ ਵੀ ਕਰਨੀ ਹੁੰਦੀ ਹੈ, ਫਿਰ ਜਿਹੜੇ ਉਹ ਕੇਸ ਨੇ ਕੋਰਟਾਂ 'ਚ ਜਾ ਕੇ ਵੀ ਪੁਲਿਸ ਨੇ ਪ੍ਰੂਵ ਕਰਨੇ ਹੁੰਦੇ ਨੇ। ਇਹਨਾਂ ਚੀਜ਼ਾਂ ਨਾਲ ਕੀ ਹੁੰਦਾ, ਇਹਨਾਂ ਚੀਜ਼ਾਂ ਨਾਲ ਪੁਲਿਸ ਸਿਰਫ ਫੜੋ ਫੜਾਈ ਤੇ ਲੱਗ ਜਾਂਦੀ ਹੈ।
ਨਹੀਂ, ਇੱਕ ਹੋਰ ਵੀ ਹੁੰਦੀ ਹੈ ਨਾ ਕਿ ਪੁਲਿਸ ਨੇ ਇਕੱਲਾ ਇਹੀ ਨਹੀਂ ਕਰਨਾ ਹੁੰਦਾ, ਪੁਲਿਸ ਨੇ ਇਹਦੇ ਵਿੱਚੋਂ ਕਮਾਈ ਵੀ ਕਰਨੀ ਹੁੰਦੀ ਆ। ਆ ਤਰਨ ਤਾਰਨ ਦਾ ਕੇਸ ਇਸ ਮਾਮਲੇ ਦੇ ਵਿੱਚ ਆਇਆ ਹੀ ਹੈ।
ਜੀ।
ਤਰਨ ਤਾਰਨ ਦੇ ਵਿੱਚ ਇੱਕ ਨਸ਼ੇ ਦੇ ਵਪਾਰੀ ਦੇ ਘਰੇ ਛਾਪਾ ਮਾਰਦੀ ਹੈ ਪੁਲਿਸ, ਉੱਥੇ ਉਹਦੀ ਮਹਿਲਾ ਮਿੱਤਰ ਸੀਗੀ, ਮਹਿਲਾ ਮਿੱਤਰ ਨੂੰ ਥ੍ਰੈਟ ਕੀਤਾ ਗਿਆ ਕਿ ਤੇਰਾ ਵੀ ਨਾਮ ਕੇਸ 'ਚ ਪਾ ਦੇਣਾ, 3 ਲੱਖ ਰੁਪਈਆ ਉਹਦੇ ਚੋਂ ਲਿਆ। ਹੁਣ ASI ਉਸ ਮਾਮਲੇ 'ਚ ਫਸਿਆ, ਵਿੱਚ ਇੱਕ ਸਰਪੰਚ ਸਮਝੌਤਾ ਕਰਾਉਣ ਵਾਲਿਆਂ ਦੇ ਵਿੱਚ ਸੀਗਾ, ਉਹ ਸਰਪੰਚ ਗ੍ਰਿਫਤਾਰ ਹੋ ਗਿਆ, ASI ਕਹਿੰਦੇ ਭਗੌੜਾ ਹੋਇਆ ਪਿਆ। ਪੁਲਿਸ ਤਾਂ ਫਿਰ ਆ ਵੀ ਕਰਦੀ ਹੈ।
ਜਦੋਂ ਤੁਸੀਂ ਕਿਸੇ ਵੀ ਚੀਜ਼ ਦਾ ਐਕਸਲਰੇਟਰ ਦਬਾਉਂਦੇ ਹੋ ਨਾ ਜੀ, ਕਿਸੇ ਵੀ ਚੀਜ਼ ਦੀ ਰੇਸ ਦਬਦੇ ਹੋ, ਰੇਸ ਤੇ ਪੈਰ ਧਰਦੇ ਹੋ, ਉਦੋਂ ਕੀ ਹੁੰਦਾ, ਉਦੋਂ ਜਿਹੜੇ ਤੁਹਾਡੀ ਮੈਰਿਟ ਹੈ ਉਹ ਹਮੇਸ਼ਾ ਖਤਮ ਹੋ ਜਾਂਦੀ ਹੈ ਜਦੋਂ ਤੁਸੀਂ ਹਰ SHO ਨੂੰ, ਹਰ ਥਾਣੇ ਵਾਲੇ ਨੂੰ ਕਹਿ ਦੋਗੇ ਵੀ ਹਰ ਮਹੀਨੇ ਤੇਰੇ ਤੈਨੇ 5 ਪਰਚੇ ਦੇਣੇ ਨੇ, 6 ਪਰਚੇ ਦੇਣੇ ਨੇ NDPS ਦੇ, 10 ਪਰਚੇ ਭਾਈ ਤੇਰੇ ਤੋਂ ਚਾਹੀਦੇ ਨੇ, ਰੋਜ਼ ਇੱਕ ਪਰਚਾ NDPS ਦਾ ਦੇ ਤੂੰ, ਉਹ ਫਿਰ ਕੀ ਹੋਊਗਾ ਜੀ?
ਜੀ।
ਉਹਦੇ ਵਿੱਚ ਕਈ ਵਿਚਾਰੇ ਇਹੋ ਜਿਹੇ ਬੰਦੇ ਹੁੰਦੇ ਨੇ ਜਿਹੜੇ ਮਾੜਾ ਮੋਟਾ ਖਾਣ ਪੀਣ ਨੂੰ ਲੈ ਕੇ ਰੱਖਦੇ ਨੇ, ਸਾਰਿਆਂ ਨੂੰ ਪਤਾ ਹੁੰਦਾ ਵੀ ਇਹ ਬੰਦਾ ਐਡਿਕਟ ਹੈ, ਇਹ ਕੋਰੀਅਰ ਨਹੀਂ ਹੈਗਾ, ਪਰ ਪੁਲਿਸ ਨੂੰ ਪਤਾ ਹੁੰਦਾ। ਪੁਲਿਸ ਲਵੇ, ਪੁਲਿਸ ਕੀ ਕਰਦੀ ਹੈ ਫਿਰ? ਪੁਲਿਸ ਪਹਿਲੀ ਲਿਸਟਾਂ ਲੁਸਟਾਂ ਲੈ ਲੈਂਦੀ ਹੈ ਜੀ, ਕਿਉਂਕਿ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ ਉੱਥੇ ਰਜਿਸਟਰਡ ਹੁੰਦੇ ਨੇ ਬੰਦੇ, ਉਹਨਾਂ ਦੀ ਰੇਡਾਂ ਰੂੜਾਂ ਹੁੰਦੀਆਂ ਨੇ ਜੀ, ਉਹਨਾਂ ਨੂੰ ਚੱਕਿਆ ਜਾਂਦਾ ਹੈ, ਕਿਉਂਕਿ ਪੁਲਿਸ ਨੇ ਵੀ ਟਾਰਗੇਟ ਪੂਰੇ ਕਰਨੇ ਹੁੰਦੇ ਨੇ। ਜਦੋਂ ਫਿਰ ਟਾਰਗੇਟ ਪੂਰੇ ਕਰਨ ਤੇ ਆਉਂਦੀ ਹੈ ਪੁਲਿਸ, ਫਿਰ ਉਹਦੇ 'ਚ ਲੈਣ ਦੇਣ ਦਾ ਕੰਮ ਵੀ ਸ਼ੁਰੂ ਹੋ ਜਾਂਦਾ ਜੀ, ਕਿਉਂਕਿ ਪੈਸਾ ਤਾਂ ਦੇਖੋ ਜਿਹੜਾ ਬੰਦਾ ਅਮੀਰ ਹੈ ਉਹ ਬਹੁਤ ਘੱਟ ਫਸਦਾ ਹੈ, ਫਸਦੇ ਨੇ ਪਰ ਉਹ ਪੈਸੇ ਪੂਸੇ ਦੇ ਕੇ ਖੱਬੇ ਸੱਜੇ ਹੋ ਜਾਂਦਾ ਹੈ। ਮਾਰਿਆ ਤਾਂ ਉਹ ਬੰਦਾ ਜਾਂਦਾ ਜਿਹਦੇ ਪੱਲੇ ਨਹੀਂ ਕੁਛ ਹੁੰਦਾ ਜਿਵੇਂ ਹੁਣ ਕਰਪਸ਼ਨ ਦੇ ਜਿਹੜੇ ਐਲੀਗੇਸ਼ਨ ਹੈ ਤੁਸੀਂ ਗੱਲ ਕਰਦੇ ਹੋ ਜਸਵੀਰ ਜੀ, ਪਹਿਲਾਂ ਹੀ ਬਹੁਤ ਲੱਗਦੇ ਰਹੇ ਨੇ, ਬੜੇ ਵੱਡੇ ਵੱਡੇ ਅਫਸਰ ਇਹਨਾਂ ਕੰਮਾਂ 'ਚ ਸਸਪੈਂਡ ਵੀ ਹੋਏ ਨੇ, ਟਰਮੀਨੇਸ਼ਨਾਂ ਵੀ ਹੋਈਆਂ ਨੇ, ਪਰ ਪ੍ਰੋਬਲਮ ਕਿੱਥੇ ਆ ਜਾਂਦੀ ਹੈ?
ਜੀ।
ਪ੍ਰੋਬਲਮ ਇਹ ਆ ਜਾਂਦੀ ਵੀ ਉਹ ਫਿਰ ਜਿਹੜੇ ਕੇਸ ਨੇ ਉਹ ਕੋਰਟ 'ਚੋਂ ਜਿੱਤੇ ਹੁੰਦੇ ਨੇ ਜਾ ਕੇ ਜੀ, ਉਹ ਬਹਾਲ ਹੋ ਜਾਂਦੇ ਨੇ ਜੀ। ਹੁਣ ਜਿਵੇਂ ਇਹ ਤੁਸੀਂ ਗੱਲ ਕਰਦੇ ਹੋ ਨਾ ਵੀ ਇਹ ਜਿਹੜੇ ਨਸ਼ੇ ਦੇ ਖਿਲਾਫ ਮਤਲਬ ਕਿ ਲੋਕਾਂ ਨੂੰ ਡਰਾਇਆ ਜਾ ਰਿਹਾ ਹੈ, ਇਹ ਹੁਣ ਆਉਣ ਵਾਲੇ ਦਿਨਾਂ 'ਚ ਕੰਮ ਹੋਰ ਵਧੂਗਾ ਜੀ, ਕਿਉਂਕਿ ਜਦੋਂ ਤੁਹਾਡੀ ਨਾ ਸੋਸ਼ਲ ਮੀਡੀਆ ਤੇ ਬਦਨਾਮੀ ਹੋਣ ਲੱਗ ਜੇ, ਫਿਰ ਸਰਕਾਰਾਂ ਨੂੰ ਐ ਲੱਗਦਾ ਵੀ ਇਹ ਕੰਮ ਹੁਣ ਖਰਾਬ ਹੋ ਰਿਹਾ, ਕਿਉਂਕਿ ਇੱਕ ਤਾਂ ਸੋਸ਼ਲ ਮੀਡੀਆ ਤੇ ਕੰਟਰੋਲ ਕੋਈ ਨਹੀਂ।
ਜੀ।
ਜੇ ਹੁਣ ਇਹਨਾਂ ਨੇ ਭਾਈ ਸਾਹਿਬ ਨੇ ਪਾਤਾ ਕੁਛ ਲਿਖ ਕੇ, ਜਦੋਂ ਨੂੰ ਪੁਲਿਸ ਇਹਨਾਂ ਦੇ ਘਰ ਪਹੁੰਚੀ ਹੋਣੀ ਹੈ, ਉਹ ਤਾਂ ਪਤਾ ਨਹੀਂ ਕਿੰਨੇ ਕੁ ਲੋਕ ਦੇਖ ਗਏ ਹੋਣਗੇ, ਕਿੰਨੇ ਕੁ ਲੋਕਾਂ ਨੇ ਸਕਰੀਨਸ਼ਾਟ ਲੈ ਕੇ ਉਹਦੀ ਸ਼ੇਅਰ ਕਰਤਾ ਹੋਊਗਾ।
ਹੂੰ ਆ ਜੇ ਥੋੜਾ ਜਿਹਾ ਨੇ ਦੇਖੀ ਹੋਊਗੀ ਤੇ ਇਸ ਖਬਰ ਤੋਂ ਬਾਅਦ ਹੋਰ ਜ਼ਿਆਦਾ ਦੇਖਣਗੇ।
ਦੇਖਣਗੇ, ਲੱਭ ਲੱਭ ਦੇਖਣਗੇ ਜੀ, ਅਗਲਾ ਰਿਸਰਚ ਕਰ ਕਰ ਦੇਖੂਗਾ ਨਾ।
ਹਾਂ।
ਉਹਨੇ ਤਾਂ ਦੇਖੋ ਪੰਜਾਬ ਦੇ ਵਿੱਚ ਹੁਣ ਜਿਹੜਾ ਨਸ਼ੇ ਦੇ ਹਾਲਾਤ ਨੇ, ਲਾ ਐਂਡ ਆਰਡਰ ਦੇ ਹਾਲਾਤ ਨੇ, ਇਹ ਸਭ ਤੋਂ ਵੱਡਾ ਮੁੱਦਾ ਹੈ।
ਹੂੰ
ਨਸ਼ਾ ਤਾਂ ਬਹੁਤ ਹੀ ਵੱਡਾ ਮੁੱਦਾ ਹੈ ਪੰਜਾਬ ਦੇ ਵਿੱਚ। ਇਹ ਹੁਣ ਵਾਲੀ ਸਰਕਾਰ ਦੇ ਵੇਲੇ ਨਹੀਂ ਬਣਿਆ, ਇਹ ਪਹਿਲੀਆਂ ਸਰਕਾਰਾਂ ਦੇ ਵੇਲੇ ਵੀ ਰਿਹਾ।
ਹੂੰ ਬਿਲਕੁਲ। ਹੂੰ
ਮੁੱਖ ਮੰਤਰੀਆਂ ਨੇ, ਕਈ ਸਰਕਾਰਾਂ ਤਾਂ ਨਸ਼ੇ ਤੋਂ ਖਹਿੜਾ ਛਡਾਉਣ ਦੇ ਇਸ਼ੂ ਤੇ ਹੀ ਬਣੀਆਂ ਨੇ ਪੰਜਾਬ ਦੇ ਵਿੱਚ, ਪਰ ਉਹਨਾਂ ਸਰਕਾਰਾਂ ਤੋਂ ਵੀ ਇਹਦੇ ਜੜ ਨਹੀਂ ਪੱਟੀ ਗਈ।
ਹੂੰ
ਹਾਲਾਂਕਿ ਬਾਅਦ ਚ ਉਹਨਾਂ ਨੇ ਬਿਆਨ ਬੂਨ ਬਦਲਤੇ ਆਪਦੇ, ਉਹ ਕਹਿੰਦੇ ਵੀ ਅਸੀਂ ਤਾਂ ਲੱਕ ਤੋੜਨ ਦੀ ਗੱਲ ਕਰੀ ਸੀਗੀ। ਪਰ ਇਹ ਜਿਹੜਾ ਹੁਣ ਮੁੱਦਾ ਇਹ ਇੰਨਾ ਵੱਡਾ ਕਿਉਂ ਬਣ ਗਿਆ? ਕਿਉਂਕਿ ਜਸਵੀਰ ਜੀ, ਜਦੋਂ ਚੀਜ਼ਾਂ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਬਹੁਤ ਵੱਡੀਆਂ ਵੱਡੀਆਂ ਪ੍ਰੋਮਿਸ ਕਰਦੇ ਹੋ ਨਾ, ਮਤਲਬ ਕਿ ਓਵਰ ਦਾ ਮੂਨ ਤੁਸੀਂ ਕਹਿੰਦੇ ਹੋ ਵੀ ਮੂਨ ਪ੍ਰੋਮਿਸ ਕਰਦੇ ਨੇ ਲੋਕਾਂ ਨੂੰ, ਫਿਰ ਉਹ ਚੀਜ਼ਾਂ ਜਿਉਂ ਜਿਉਂ ਇਲੈਕਸ਼ਨ ਨੇੜੇ ਆਉਣਾ ਜੀ, ਲੋਕਾਂ ਨੇ ਤਾਂ ਸਵਾਲ ਕਰਨੇ ਹੀ ਨੇ, ਇਹ ਹੋਣਗੇ ਸਵਾਲ ਜੀ।
ਹੂੰ ਜੀ ਬਿਲਕੁਲ। ਸਵਾਲ ਉੱਠਣਗੇ ਔਰ ਬਹੁਤ ਸਾਰੀਆਂ ਚੀਜ਼ਾਂ ਇੰਜ ਦੀਆਂ ਵੀ ਨੇ ਕਿ ਕੀ ਅਸੀਂ ਸੂਬੇ ਦੇ ਹਾਲਾਤ ਇਸ ਤਰੀਕੇ ਨਾਲ ਸੁਧਾਰ ਸਕਦੇ ਹਾਂ ਕਿ ਜੇ ਕੋਈ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਹੈ ਤੇ ਰੈਲੀ ਦੇ ਵਿੱਚ ਕਿਤੇ ਆਣ ਕੇ ਖਲਲ ਨਾ ਪਾ ਦੇਵੇ, ਨਾਅਰੇ ਨਾ ਚਾਰ ਲਾ ਦੇਵੇ, ਤੇ ਅਸੀਂ ਰਾਤ ਨੂੰ ਹੀ ਉਹਦੇ ਘਰੇ ਪੁਲਿਸ ਬਿਠਾ ਦੇਣੀ ਆ, ਨਜ਼ਰ ਬੰਦ ਕਰ ਦੇਣਾ, ਘਰ 'ਚ ਉਹਨੂੰ ਬਾਹਰ ਨਹੀਂ ਨਿਕਲਣ ਦੇਣਾ ਜਦ ਤੱਕ ਰੈਲੀ ਕੰਪਲੀਟ ਨਹੀਂ ਹੁੰਦੀ। ਕੀ ਇਹਦੇ ਨਾਲ ਸਾਰੀਆਂ ਚੀਜ਼ਾਂ ਠੀਕ ਹੋ ਜਾਣਗੀਆਂ? ਕੀ ਕਿਸਾਨਾਂ ਦਾ ਧਰਨਾ ਕਿਤੇ ਨਾ ਲੱਗ ਜਾਵੇ ਤੇ ਉਹਨਾਂ ਨੂੰ ਪਿੰਡਾਂ ਥਾਵਾਂ ਦੇ ਵਿੱਚ ਪੁਲਿਸ ਦੇ ਆਸਰੇ ਡੱਕ ਲੈਣਾ, ਉਹਨਾਂ ਦੇ ਆਗੂਆਂ ਨੂੰ ਨਜ਼ਰਬੰਦ ਕਰ ਲੈਣਾ, ਕੀ ਇਹਦੇ ਨਾਲ ਚੀਜ਼ਾਂ ਠੀਕ ਹੋ ਜਾਣਗੀਆਂ? ਜੇਲ੍ਹਾਂ ਭਰ ਦੇਣੀਆਂ ਕੱਲੀਆਂ ਅੰਕੜੇ ਦੇ ਕੇ ਕਿ ਅਸੀਂ ਇੰਨੇ ਤਸਕਰ ਫੜ ਲਿਆ, ਪਰ ਨਸ਼ਾ ਬਾਦਸਤੂਰ ਉਸੇ ਤਰੀਕੇ ਨਾਲ ਵਿਕਦਾ ਨਜ਼ਰ ਆਉਂਦਾ ਆ, ਖਬਰਾਂ ਉਸੇ ਤਰੀਕੇ ਨਾਲ ਲੱਗਦੀਆਂ ਨਜ਼ਰ ਆਉਂਦੀਆਂ ਨੇ, ਤੇ ਜੇ ਕੋਈ ਉਸ ਖਬਰ ਨੂੰ ਲਾਉਂਦਾ ਤੇ ਉਹਦੇ ਉੱਤੇ ਦਬਾਅ ਪਾਉਣਾ ਕਿ ਭਾਈ ਤੂੰ ਇਹ ਗੱਲ ਨਾ ਕਰ, ਜਿੱਦਾਂ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਬੰਦ ਕਰ ਲੈਂਦਾ, ਕੀ ਇਹਦੇ ਨਾਲ ਖਤਰੇ ਟਲ ਜਾਣਗੇ? ਕੀ ਇਹ ਸਾਰੀਆਂ ਚੀਜ਼ਾਂ 2027 ਦੀਆਂ ਚੋਣਾਂ ਤੋਂ ਪਹਿਲਾਂ ਬੋਲਦੀਆਂ ਨਜ਼ਰ ਨਹੀਂ ਆਉਣਗੀਆਂ? ਜ਼ਾਹਰੀ ਤੌਰ ਤੇ ਬੋਲਦੀਆਂ ਨਜ਼ਰ ਆਉਣਗੀਆਂ, ਕਿਉਂਕਿ ਪਹਿਲਾਂ ਨੇ ਵੀ ਦੱਬਣ ਦੀ ਕੋਸ਼ਿਸ਼ ਕੀਤੀ, ਚੋਣਾਂ 'ਚ ਇਹ ਮੁੱਦੇ ਉੱਭਰ ਉੱਭਰ ਕੇ ਸਾਹਮਣੇ ਆਉਂਦੇ ਨੇ। ਫਿਲਹਾਲ ਅਜੇ 1 ਸਾਲ ਇਸ ਸਰਕਾਰ ਦੇ ਕੋਲ ਬਾਕੀ ਹੈਗਾ, ਕਿੰਨਾ ਕੁ ਬਿਹਤਰ ਕਰਦੀ ਹੈ ਤੇ ਉਸ ਬਿਹਤਰ ਨਾਲ ਲੋਕ ਕਿੰਨਾ ਕੁ ਬਿਹਤਰ ਮਹਿਸੂਸ ਕਰਦੇ ਆ, ਗੱਲ ਤਾਂ ਇਹਦੇ ਉੱਤੇ ਨਿਰਭਰ ਕਰਦੀ ਹੈ। ਬਾਕੀ ਦੇਖਦੇ ਹਾਂ ਕੀ ਕੁਝ ਹੁੰਦਾ। ਪ੍ਰਵੇਸ਼ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਮਿਹਰਬਾਨੀ ਜਸਵੀਰ ਜੀ।
ਔਰ ਦਰਸ਼ਕੋ, ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ TV Punjab.